ਕਾ ਨਹੀਂ ਹੁੰਦਾ, ਕੀ ਚੱਕਰ ਆ? ਬੰਨ ਹਰ ਸਾਲ ਟੁੱਟਣਾ ਕਿਤੇ ਨਾ ਕਿਤੇ। ਤੇਈ ਦੇ ਵਿੱਚ ਵੀ ਨੁਕਸਾਨ ਹੋਇਆ ਸੀ, ਉੱਨੀ ਦੇ ਵਿੱਚ ਵੀ ਨੁਕਸਾਨ ਚੱਲਿਆ।
ਇਹ ਹਾਂਜੀ, ਸ਼ੁਰੂ ਤੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦਾ ਪਹਿਲਾਂ ਐਡਵਾਂਸ ਬੰਨ੍ਹ ਲੱਗੇ, ਤੁਸੀਂ ਬੰਨ੍ਹ ਜਿਹਨੂੰ ਕਹਿ ਰਹੇ ਹਾਂ ਆਪਾਂ, ਉਹ ਲੱਗ ਗਿਆ ਹੈ। ਜੋ ਲੋਕ ਇਹ ਤੋਂ ਬਾਹਰ ਹੋ ਗਏ ਉਹ ਦਰਿਆ ਤੋਂ ਬਾਹਰ ਹੋ ਗਏ, ਜੋ ਇਹਦੇ ਅੰਦਰ ਆ ਗਏ ਉਹ ਦਰਿਆ ਦੀ ਮਾਰ ਦੇ ਵਿੱਚ ਹੀ ਆ। ਇਹ ਹੁਣ ਇਹ ਦੇਖੋ ਤੁਸੀਂ, ਇੰਨਾ ਏਰੀਆ ਵਾ, ਇਹ ਸਾਰਾ ਪਾਣੀ ਦੀ ਲਪੇਟ ਵਿੱਚ ਆ ਰਿਹਾ। ਇਹਦੇ ਬਾਰੇ ਸੋਚਣਾ ਚਾਹੀਦਾ ਵੀ ਆਪਾਂ ਇਹਨੂੰ ਪੱਕਾ ਬੰਨ੍ਹ ਲਾ ਕੇ ਸ- ਬਾਹਰ ਕੱਢਿਆ ਜਾਵੇ ਪਾਣੀ ਤੋਂ, ਜੋ ਕਿ ਪਾਣੀ ਦਾ ਇੱਕ ਫਲੋ ਵੀ ਬਣ ਜਾਵੇ ਤੇ ਜੋ ਪੂਰਾ ਪਾਣੀ ਫਸਲਾਂ 'ਚ ਫੈਲ ਕੇ ਖਰਾਬ ਨਾ ਫਸਲਾਂ ਕਰੇ।
ਸਰਕਾਰ ਪਹੁੰਚੀ ਇੱਥੇ? ਕੋਈ ਪਹੁੰਚਿਆ ਸਰਕਾਰੀ ਅਧਿਕਾਰੀ ਸਮਾਨ ਲੈ ਕੇ, ਜੇ ਆਪਾਂ ਰਾਸ਼ਨ ਦੀ ਗੱਲ ਕਰੀਏ ਜਾਂ ਚਾਰੇ ਦੀ ਗੱਲ ਕਰੀਏ, ਕਿ ਸੰਸਥਾਵਾਂ ਹੀ ਆ ਰਹੀਆਂ?
ਸਰਕਾਰ ਤੇ ਵੋਟਾਂ ਵੇਲੇ ਹੀ ਆਉਂਦੀ, ਉੱਦਾਂ ਤੇ ਆਉਂਦੀ ਨਹੀਂ, ਉੱਦਾਂ ਨਹੀਂ ਆਉਂਦੀ।
ਵੋਟਾਂ ਵਾਲੇ ਤਾਂ ਬਹੁਤ ਹੂਟਰ ਵੇਖਦੇ ਹੋਣੇ ਆ ਨਾ ਕਿ ਆ ਕੇ ਇੱਧਰੋਂ ਵੋਟਰ ਵਾਲੀ ਗੱਡੀ ਆ ਗਈ, ਕੋਈ ਇੱਧਰੋਂ ਆ ਗਈ।
ਉਦੋਂ ਤੇ ਬਸ ਸਰਕਾਰ ਨੂੰ ਹੀ ਹੁੰਦਾ ਵੋਟਾਂ ਪੈ ਜਾਣੀ, ਸਰਕਾਰ ਸਾਡੀ ਬਣ ਜੇ। ਹੁਣ ਤੇ ਹਾ ਪਾਣੀ ਆਇਆ, ਹੁਣ ਤੇ ਕੋਈ ਨਹੀਂ ਬੋਲੀ।
ਬਿਮਾਰੀ ਦਾ ਵੀ ਖਤਰਾ ਹੋ ਜਾਂਦਾ ਜ਼ਿਆਦਾ ਟਾਈਮ ਪਾ ਇੱਦਾਂ ਪ੍ਰੋਬਲਮ ਰਵੇ, ਪਾਣੀ ਰਵੇ ਤੇ।
ਬਿਮਾਰੀ ਦਾ ਭਾਜੀ ਆ ਦੇਖੋ, ਸਾਡੇ ਪੈਰ ਗਲ ਗਏ ਆ ਸਾਰੇ। ਆ ਵੇਖੋ ਉਂਗਲਾਂ, ਆ ਦੇਖੋ, ਆ ਦੇਖੋ। ਆ ਹੁਣ ਜਿਹੜੇ ਹੁਣ ਅੱਜ ਗਿਆਰਾਂ ਬਾਰਾਂ ਦਿਨ ਹੋ ਗਏ ਡੰਗਰ ਬੱਝਿਆਂ ਨੂੰ, ਤੇ ਉਹਨਾਂ ਦੇ ਪੈਰ ਨਾ ਗਲੇ ਹੋਣ ਤੇ ਉਹ ਤੇ ਹੈਗੇ ਪਾਣੀ 'ਚ ਆ ਜੀ।
ਦੋ ਹਜ਼ਾਰ ਤੇਈ ਜਿਹੜਾ ਪਿਛਲਾ ਪਾਣੀ ਆਇਆ ਸੀਗਾ, ਉਹਦਾ ਵੀ ਕੋਈ ਖਰਾਬਾ ਨਹੀਂ ਮਿਲਿਆ। ਉਹ ਉੱਪਰਲੇ ਲੈਵਲ ਤੇ ਖਾਧਾ ਜਾਂਦਾ, ਜੋ ਵੀ ਕੋਈ ਇੱਦਾਂ ਫੈਸਿਲਿਟੀ ਮਿਲਦੀ ਆ, ਤੇ ਆਮ ਲੋਕਾਂ ਨੂੰ ਇੱਥੇ ਕੋਈ ਨਹੀਂ ਪਹੁੰਚਦਾ ਇੱਥੋਂ ਤੱਕ ਜੀ।
ਕੋ ਹੈ ਕਿ ਮੱਕੀ ਬੀਜੀ, ਰੇਤਾ ਪਈ, ਮਸਾਂ ਹੀ ਕੱਢੀ ਇਹ।
ਤੇਈ ਵਾਲੀ ਰੇਤਾ ਹੁਣ ਕੱਢੀ ਆ?
ਕੱਢੀ ਜੇ ਜੇ ਪੈਲੀ ਵਿੱਚ ਦੋ ਢਾਈ ਕਿੱਲੇ ਵਿਹਲੀ ਪਈ ਹੈ। ਹਾਂਜੀ, ਤੇ ਉਹ ਦੂਜੀਆਂ ਸਰਕਾਰਾਂ ਸਾਨੂੰ ਪ- ਜਦੋਂ ਅਸੀਂ ਕਣਕ ਬੀਜਣੀ ਹੁੰਦੀ ਸਾਨੂੰ ਪੈਸੇ ਮਿਲ ਜਾਂਦੇ। ਐਤਕੀ ਜਦੋਂ ਬਣੀ ਹੈ ਕਦੀ ਪੈਸਾ ਨਹੀਂ ਮਿਲਿਆ ਸਾਨੂੰ ਕੋਈ।
ਮੇਨ ਚੀਜ਼ ਸਾਡਾ ਦਰਿਆ ਖਾ ਲਿਆ ਜਾਵੇ, ਮੇਨ ਚੀਜ਼ ਆ। ਨਹੀਂ ਤੇ ਕਹਿੰਦੇ ਜਾਂ ਸਾਨੂੰ ਚੁੱਕ ਲੈਣ ਦਿਓ ਜਾਂ ਆਪ ਚੁੱਕ ਲਓ। ਨਾ ਆਪ ਚੁੱਕਦੇ, ਨਾ ਨਾ ਚੁੱਕਣ ਦਿੰਦੇ ਆ।
ਉਹ ਕਹਿ ਦੇਣਗੇ ਮਾਈਨਿੰਗ ਕਰਦੇ ਹੋ ਤੁਸੀਂ।
ਕਰਦੇ। ਅਸੀਂ ਤਾਂ ਕਹਿੰਦੇ ਆਪ ਚੁੱਕ ਲਓ।
ਆਪ ਜਿੰਨੀ ਮਰਜ਼ੀ ਮਾਈਨਿੰਗ ਕਰ ਲੈਣ।
ਆਪ ਜਿੰਨੀ ਮਰਜ਼ੀ ਕਰ ਲੈਣ। ਅਸੀਂ ਤਾਂ ਕਹਿੰਦੇ ਆਪ ਚੁੱਕ ਲਓ ਜਾਂ ਸਾਨੂੰ ਚੁੱਕ ਲੈਣ ਦਿਓ, ਕਿਸੇ ਪਾਸੇ ਵੀ ਨਹੀਂ ਲੱਗਦੇ ਜੀ।
ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਆ ਤੇ ਕੋਸ਼ਿਸ਼ ਕਰਦੇ ਹਾਂ ਇੱਥੋਂ ਲੋਕਾਂ ਦੇ ਵਿਚਾਰ ਲੈਂਦੇ ਆ ਕਿ ਕਿਹੜੀਆਂ ਚੀਜ਼ਾਂ ਦੀ ਲੋੜ ਆ ਤੇ ਸਰਕਾਰ ਨੇ ਕਿੰਨੀ ਕੁ ਬਾਂਹ ਫੜੀ ਇਹਨਾਂ ਦੀ। ਬਾਬਾ ਜੀ ਸਾਡੇ ਨਾਲ ਆ। ਬਾਬਾ ਜੀ, ਕੀ ਨਾਂ ਜੇ ਤੁਹਾਡਾ?
ਮੇਰਾ ਨਾਮ ਬੋਹੜ ਸਿੰਘ।
ਬੋਹੜ ਸਿੰਘ ਜੀ, ਪਿੰਡ ਕਿਹੜਾ ਤੁਹਾਡਾ?
ਬਾਊਪੁਰ।
ਕਿੰਨੇ ਕੁ ਪਿੰਡ ਆ ਜਿਹੜੇ ਪ੍ਰਭਾਵਿਤ ਹੋਏ?
ਇੱਥੇ ਸੋਲਾਂ ਸਤਾਰਾਂ ਪਿੰਡ ਨੇ ਜੀ। ਪਿੰਡਾਂ ਗੌਰੇਵਾਲ, ਭੈਣੀ, ਮੌਂਦਾਵਾਲ, ਖਿਚਰਪੁਰਾ ਤੇ ਆਪਣਾ ਥੱਲੇ ਖਿਜਰਪੁਰਾ ਇਹਦੇ ਤੇ ਬਾਊਪੁਰ ਤੇ ਦੋ ਬਾਊਪੁਰ ਨੇ ਤੇ ਆਪਣੇ ਦੂਜਾ ਸਾਂਗਰੇ।
ਕੀ ਹਾਲਾਤ ਕੀ ਹੁਣ ਪਿੰਡਾਂ ਪਿੰਡਾਂ ਦੇ?
ਮੈਂ ਆਹ ਵੇਲੇ ਲਾੜ ਕੀ ਨੇ ਇਸ ਤਰ੍ਹਾਂ ਹੀ। ਇੱਧਰ ਜ਼ਿਆਦਾ ਪਾਣੀ ਹੈ, ਇੱਥੇ ਵੇਖ ਕੇ ਅਗਲਾ ਥੋੜਾ ਹੈ, ਅਗਾਂਹ ਅੱਠ ਅੱਠ ਫੁੱਟ ਪਾਣੀ ਹੈ।
ਅੱਛਾ, ਤੁਹਾਡੇ ਪਰਿਵਾਰਕ ਮੈਂਬਰ ਉੱਥੇ ਹੀ ਆ ਸਾਰੇ?
ਵਾਂਝੀ ਨਹੀਂ, ਬਾਹਰ ਨੇ।
ਬਾਹਰ ਕੱਢਤੇ ਆ। ਮਾਲ ਡੰਗਰ?
ਕੋਈ ਡੰਗਰ ਨਹੀਂ।
ਮਾਲ ਡੰਗਰ ਕੱਢਦਾ ਬਾਹਰ, ਮਾਲ ਡੰਗਰ ਨਹੀਂ ਸੀ ਹੈਗਾ। ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੈਗੀ ਹੁਣ ਉੱਥੇ ਵੈਸੇ ਜੇ ਘਰ ਦੀ?
ਉੱਥੇ ਜੀ ਸਾਨੂੰ ਤਾਂ ਇਹਨਾਂ ਵੀ ਪਾਣੀ ਬੰਦ ਕਰ ਦੇਣ, ਸਾਨੂੰ ਹੋਰ ਕੋਈ ਲੋੜ ਨਹੀਂ।
ਰਾਸ਼ਨ ਪਾਣੀ ਜਾਂ ਮਾਲ ਡੰਗਰ ਵਾਸਤੇ ਜਿਹਦੇ ਅੰਦਰ ਬਾਹਰ ਚਾਰੇ ਚੂਰੇ ਦੀ, ਹਰੇ ਚਾਰੇ ਦੀ ਲੋੜ ਹੋਊ?
ਉਹ ਚਲੋ ਆਰੇ ਚਾਹੀਦਾ, ਕੋਈ ਆ ਜੇ ਦੇ ਜੂਗਾ ਕੋਈ ਭਰਾ, ਠੀਕ ਹੈ, ਨਹੀਂ ਤਾਂ ਸਾਨੂੰ ਪਾਣੀ ਬੰਦ ਹੋ ਜਾਣਾ ਅਸੀਂ ਆਪੇ।
ਬੰਨ ਬਚਣਾ ਚਾਹੀਦਾ, ਮੇਨ ਮੰਗ ਮੇਨ ਮੰਗ ਆ ਤੁਹਾਡੀ, ਹੈ ਨਾ? ਬਾਬਾ ਜੀ, ਸਰਕਾਰੀ ਅਧਿਕਾਰੀ ਕੋਈ ਪਿੰਡਾਂ 'ਚ ਪਹੁੰਚੇ ਸਰਕਾਰ ਵੱਲੋਂ ਨੁਮਾਇੰਦਾ ਕੋਈ?
ਕੋਈ ਵੀ ਨਹੀਂ ਆਇਆ।
ਕੋਈ ਨੁਮਾਇੰਦਾ ਨਹੀਂ?
ਇੱਕ ਆਇਆ ਦੂਜਾ ਅਮ, ਰ- ਰਾਣੇ ਦਾ ਮੁੰਡਾ ਆਇਆ ਜੀ, ਹੋਰ ਕੋਈ ਵੀ ਨਹੀਂ ਆਇਆ।
ਅੱਛਾ, ਸਰਕਾਰ ਵੱਲੋਂ
ਨਾ।
ਹੋਰ ਜੀ, ਇੱਥੇ ਹੋਰ ਵੀ ਨਾਲ ਸਾਡੇ ਵੀਰ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਵੀਰ ਜੀ, ਠੀਕ ਹੋ ਤੁਸੀਂ?
ਹਾਂਜੀ, ਬਾਬਰ ਕਦੀਮ ਆਪਣਾ।
ਅੱਛਾ, ਇਹੋ ਪਿੰਡ ਆ ਤੁਹਾਡਾ। ਕਿੰਨੇ ਕੁ ਪਿੰਡ ਪ੍ਰਭਾਵਿਤ ਹੈ?
ਹਾਂਜੀ, ਇੱਥੇ ਸੋਲਾਂ ਸਤਾਰਾਂ ਪਿੰਡ ਦੇ ਵਿੱਚ ਆ ਜਾਂਦੇ ਆ ਜੀ। ਹਾਂਜੀ।
ਅੱਛਾ, ਸੋਲਾਂ ਸਤਾਰਾਂ ਪਿੰਡ ਹੈ ਪ੍ਰਭਾਵਿਤ।
ਹਾਂਜੀ ਹਾਂਜੀ ਹਾਂਜੀ।
ਨਾਮ ਕੀ ਹੈ ਤੁਹਾਡਾ?
ਗੁਰਵਿੰਦਰ ਸਿੰਘ। ਹਾਂਜੀ।
ਕੀ ਹਾਲਾਤ ਆ ਪਿੰਡਾਂ ਦੇ, ਕੀ ਹਾਲਾਤ ਆ?
ਹਾਲਾਤ ਤੇ ਬਹੁਤ ਮਾੜੇ ਆ ਜੀ। ਜਿੱਦਾਂ ਹੁਣ ਡੰਗਰਾਂ ਪਸ਼ੂਆਂ ਵਾਸਤੇ ਚਾਰਾ ਲੈ ਕੇ ਜਾ ਰਹੇ ਆ, ਤੂੜੀ ਵੀ ਖਰਾਬ ਹੋ ਗਈ ਆ ਜਿਹੜੀ ਪਾਣੀ ਦੇ ਵਿੱਚ ਆ ਗਈ ਆ, ਤੇ ਬਸ ਇਹ ਜੋ ਮਾੜੀ ਮੋਟੀ ਸਹੂਲਤ ਮਿਲ ਰਹੀ ਆ ਤੇ ਇੱਥੇ ਹੋ ਰਿਹਾ ਵਾ। ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇੰਨਾ ਇਲਾਕਾ ਜਿਹੜਾ ਆਪਣਾ ਖਰਾਬ ਹੋ ਰਿਹਾ ਵਾ, ਇਹਦੇ ਬਾਰੇ ਕੋਈ ਵਧੀਆ ਬੰਨ ਤਰੀਕੇ ਨਾਲ ਲਾਉਣਾ ਚਾਹੀਦਾ ਵਾ। ਅਧਿਕਾਰੀ ਆਏ ਆ, ਬਸ ਗੇੜਾ ਮਾਰ ਕੇ ਫੋਟੋ ਚੱਲ ਜਾਂਦੇ ਆ। ਕੋਈ ਇਹਦੇ ਤਰੀਕੇ ਨਾਲ ਇਹਦਾ ਵੀ ਹੱਲ ਕੀਤਾ ਜਾਵੇ, ਕੋਈ ਦੱਸਣ ਵੀ ਹਾਂ ਅਸੀਂ ਤੁਹਾਡੇ ਬਾਰੇ ਇਸ ਕਰ ਰਹੇ, ਸੋਚ ਰਹੇ ਹਾਂ ਵੀ ਤੁਹਾਨੂੰ ਪਰਮਾਨੈਂਟ ਬੰਨ ਪੱਕਾ ਕਰਕੇ ਦੇਵਾਂਗੇ। ਕੋਈ ਸੋਚਣ ਇਸ ਚੀਜ਼ ਬਾਰੇ ਦੱਸਣ, ਫੇਰ ਹੀ ਆਪਾਂ ਉਹਨਾਂ ਤੇ ਯਕੀਨ ਕਰੀਏ।
ਤੇ ਕਿਹੜੀਆਂ ਚੀਜ਼ਾਂ ਦੀ ਲੋੜ ਆ ਹੁਣ ਜੇ ਇਹਨਾਂ ਪਿੰਡਾਂ ਦੀ ਗੱਲ ਕਰੀਏ ਆਪਾਂ?
ਲੋੜ ਵੈਸੇ ਤਾਂ ਹੁਣ ਜਿੱਦਾਂ ਪਸ਼ੂਆਂ ਚਾਰਾ ਮਿਲ ਰਿਹਾ ਵਾ, ਲੋੜ ਇਹਨਾਂ ਲੋਕਾਂ ਨੂੰ ਇਹੀ ਆ ਵੀ ਅਸੀਂ ਆਪਦਾ ਜਿੱਦਾਂ ਮਰਜ਼ੀ ਗੁਜ਼ਾਰਾ ਕਰ ਲਾਂਗੇ, ਲੇਕਿਨ ਸਾਡਾ ਵੀ ਬੰਨ ਪੱਕਾ ਹੋਣਾ ਚਾਹੀਦਾ ਵਾ। ਹਾਂਜੀ ਹਾਂਜੀ, ਮੇਨ ਇਹੀ ਪ੍ਰੋਬਲਮ ਆਪਾਂ ਨੂੰ। ਕਿ- ਕਿਸੇ ਦੇ ਦਿੱਤੇ ਆਪਾਂ ਨੂੰ ਥੋੜ੍ਹਾ ਬਹੁਤ ਦੇਣਗੇ, ਕੀ ਆਪਾਂ ਕਰ ਲਾਂਗੇ? ਆਪਣਾ ਆਪਣਾ ਖੁਦ ਦਾ ਹੋਵੇ ਤਾਂ ਆਪਾਂ ਵਧੀਆ ਆਪਣਾ ਤਰੀਕੇ ਨਾਲ ਰਹਿ ਸਕਦੇ ਹਾਂ।
ਫਸਲਵਾੜੀ ਕਿਵੇਂ ਹੈ?
ਫਸਲਵਾੜੀ ਬਿਲਕੁਲ ਖਰਾਬ ਆ। ਦੋ ਹਜ਼ਾਰ ਤੇਈ ਜਿਹੜਾ ਪਿਛਲਾ ਪਾਣੀ ਆਇਆ ਸੀਗਾ, ਉਹਦਾ ਵੀ ਕੋਈ ਖਰਾਬਾ ਨਹੀਂ ਮਿਲਿਆ। ਉਹ ਉੱਪਰਲੇ ਲੈਵਲ ਤੇ ਖਾਧਾ ਜਾਂਦਾ, ਜੋ ਵੀ ਕੋਈ ਇੱਦਾਂ ਫੈਸਿਲਿਟੀ ਮਿਲਦੀ ਆ, ਤੇ ਆਮ ਲੋਕਾਂ ਨੂੰ ਇੱਥੇ ਕੋਈ ਨਹੀਂ ਪਹੁੰਚਦਾ ਇੱਥੋਂ ਤੱਕ ਜੀ। ਹਾਂਜੀ।
ਘਰਾਂ ਦੇ ਵਿੱਚ ਰਾਸ਼ਨ ਵਗੈਰਾ ਜਾਂ ਦੂਜਾ ਮਾਲ ਡੰਗਰ ਵਾਸਤੇ ਉਹਨਾਂ ਚੀਜ਼ਾਂ ਦੀ ਲੋੜ ਆ?
ਹਾਂਜੀ, ਘਰਾਂ 'ਚ ਆਮ ਪਬਲਿਕ ਵਾਸਤੇ ਰਾਸ਼ਨ ਤੇ ਹੈ ਆ, ਲੇਕਿਨ ਚਾਰਾ ਜੋ ਡੰਗਰਾਂ ਦਾ ਖਰਾਬ ਹੋ ਗਿਆ, ਹਾਂਜੀ, ਇਹਦੀ ਲੋੜ ਹੈਗੀ ਆ।
ਤੂੜੀ ਦੀ ਲੋੜ ਆ, ਹਰੇ ਚਾਰੇ ਦੀ।
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਦੀ ਲੋੜ ਹੈਗੀ ਆ। ਤੇ ਬਾਕੀ ਹਾਲਾਤ ਬਹੁਤ ਖਰਾਬ ਆ। ਅਸੀਂ ਤੇ ਇਹੀ ਸਰਕਾਰ ਕੋਲ ਪਾਣੀ ਰਿਲੀਜ਼ ਕਰੋ ਤੇ ਅਸੀਂ ਆਪਣੇ ਆਪਣਾ ਸਿਸਟਮ ਸੈੱਟ ਕਰ ਲਈਏ, ਸਾਨੂੰ ਕਿਸੇ ਮਦਦ ਦੀ ਜ਼ਰੂਰਤ ਨਹੀਂ ਹੈਗੀ। ਪਾਣੀ ਰਿਲੀਜ਼ ਕੀਤਾ ਜਾਵੇ ਤੇ ਜਿੱਥੋਂ ਸਾਡੇ ਮੌਕੇ ਤੇ ਬੰਨ੍ਹ ਦੇਖੋ ਜਿੱਥੋਂ ਟੁੱਟ ਗਏ ਆ, ਉਹ ਬੰਨਾਂ ਨੂੰ ਸਹੀ ਤਰੀਕੇ ਨਾਲ ਪੱਕਾ ਕੀਤਾ ਜਾਵੇ, ਬੰਨਿਆ ਜਾਵੇ।
ਇਹ ਪਹਿਲੋਂ ਪੱਕਾ ਨਹੀਂ ਹੁੰਦਾ, ਕੀ ਚੱਕਰ ਆ? ਬੰਨ ਹਰ ਸਾਲ ਟੁੱਟਣਾ ਕਿਤੇ ਨਾ ਕਿਤੇ। ਤੇਈ ਦੇ ਵਿੱਚ ਵੀ ਨੁਕਸਾਨ ਹੋਇਆ ਸੀ, ਉੱਨੀ ਦੇ ਵਿੱਚ ਵੀ ਨੁਕਸਾਨ ਚੱਲਿਆ।
ਇਹ ਹਾਂਜੀ, ਸ਼ੁਰੂ ਤੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦਾ ਪਹਿਲਾਂ ਐਡਵਾਂਸ ਬੰਨ੍ਹ ਲੱਗੇ, ਤੁਸੀਂ ਬੰਨ੍ਹ ਜਿਹਨੂੰ ਕਹਿ ਰਹੇ ਹਾਂ ਆਪਾਂ, ਉਹ ਲੱਗ ਗਿਆ ਹੈ। ਜੋ ਲੋਕ ਇਹ ਤੋਂ ਬਾਹਰ ਹੋ ਗਏ, ਉਹ ਦਰਿਆ ਤੋਂ ਬਾਹਰ ਹੋ ਗਏ, ਜੋ ਇਹਦੇ ਅੰਦਰ ਆ ਗਏ ਉਹ ਦਰਿਆ ਦੀ ਮਾਰ ਦੇ ਵਿੱਚ ਹੀ ਆ। ਇਹ ਹੁਣ ਇਹ ਦੇਖੋ ਤੁਸੀਂ, ਇੰਨਾ ਏਰੀਆ ਵਾ, ਇਹ ਸਾਰਾ ਪਾਣੀ ਦੀ ਲਪੇਟ ਵਿੱਚ ਆ ਰਿਹਾ। ਇਹਦੇ ਬਾਰੇ ਸੋਚਣਾ ਚਾਹੀਦਾ ਵੀ ਆਪਾਂ ਇਹਨੂੰ ਪੱਕਾ ਬੰਨ੍ਹ ਲਾ ਕੇ ਸ- ਬਾਹਰ ਕੱਢਿਆ ਜਾਵੇ ਪਾਣੀ ਤੋਂ, ਜੋ ਕਿ ਪਾਣੀ ਦਾ ਫਲੋ ਵੀ ਬਣ ਜਾਵੇ ਤੇ ਜੋ ਪੂਰਾ ਪਾਣੀ ਫਸਲਾਂ 'ਚ ਫੈਲ ਕੇ ਖਰਾਬ ਨਾ ਫਸਲਾਂ ਕਰੇ।
ਰਾਸ਼ਨ ਲੈ ਕੇ, ਸੌਰੀ, ਚਾਰਾ ਲੈ ਕੇ ਚੱਲੇ ਹੋ?
ਹਾਂਜੀ, ਚਾਰਾ ਇੱਥੇ ਅਮ, ਆਇਆ ਵੀ ਚਾਰਾ ਆਇਆ ਵੀ ਫੈਸਿਲਿਟੀ ਮਿਲੀ ਹੈ, ਜੋ ਫੈਸਿਲਿਟੀ ਮਿਲੀ ਉਹ ਲੈ ਰਹੇ ਆ। ਹਾਂਜੀ ਹਾਂਜੀ।
ਕਿੰਨਾ ਕੁ ਮਾਲ ਡੰਗਰ ਤੁਹਾਡੇ?
ਹਾਂਜੀ, ਉਹ ਆਪਣੇ ਬਾਰਾਂ ਪਸ਼ੂ ਹੈਗੇ ਜੀ। ਹਾਂਜੀ ਹਾਂਜੀ।
ਤੇ ਫਸਲਵਾੜੀ ਸਾਰੀ ਖਰਾਬ ਹੋ ਗਈ?
ਫਸਲਵਾੜੀ ਬਿਲਕੁਲ ਸਾਰੀ ਖਰਾਬ ਹੋ ਗਈ ਆ ਤੇ ਹੁਣ ਬਸ ਚੱਲੀ ਜਾ ਰਿਹਾ ਜਿੱਦਾਂ ਵੀ।
ਕਿੰਨੇ ਤੁਹਾਨੂੰ ਕੀ ਲੱਗਦਾ ਇਹ ਅੰਦਾਜ਼ਨ ਕਿੰਨੇ ਦਿਨਾਂ ਤੱਕ ਜਨਜੀਵਨ ਆਮ, ਜੇ ਪਿੱਛੋਂ ਪਾਣੀ ਨਹੀਂ ਜ਼ਿਆਦਾ ਆਉਂਦਾ, ਕਿੰਨੇ ਦਿਨ ਇਹ ਪਾਣੀ ਰੁਕੂ?
ਇਹ ਦੇਖੋ ਜੀ, ਨੌ ਤਰੀਕ ਦਾ ਵੀ ਆ ਰੱਖਿਆ ਪਾਣੀ। ਇਹ ਹੁਣ ਝੋਨਾ ਗੱਲਾਂ ਸ਼ੁਰੂ ਹੋ ਗਿਆ, ਹੁਣ ਝੋਨੇ ਦੀ ਬਿਲਕੁਲ ਉਮੀਦ ਨਹੀਂ ਹੈਗੀ, ਖਤਮ ਆ। ਹਾਂਜੀ ਹਾਂਜੀ ਹਾਂਜੀ। ਹੁਣ ਅਸੀਂ ਇਹੀ ਕਹਿ ਰਹੇ ਹਾਂ ਵੀ ਜਿਹੜੇ ਪਾਣੀ ਰਿਲੀਜ਼ ਕੀਤਾ ਜਾਵੇ, ਲੋਕਾਂ ਦੇ ਘਰਾਂ ਦਾ ਨੁਕਸਾਨ ਨਾ ਹੋਵੇ। ਹੁਣ ਇਹ ਦੇਖਿਆ ਜਾ ਰਿਹਾ ਵੀ ਕਈ ਲੋਕਾਂ ਦੇ ਘਰਾਂ 'ਚ ਵੀ ਤੇੜਾਂ ਆਉਣੀਆਂ ਸ਼ੁਰੂ ਹੋ ਗਈਆਂ ਵਾ, ਘਰ ਵੀ ਲੋਕਾਂ ਦੇ ਖਰਾਬ ਹੋਣੇ ਸ਼ੁਰੂ ਹੋ ਗਏ ਆ। ਅੰਦਰ ਜਿਹੜਾ ਕਣਕ ਬੀਜਣ ਵਾਸਤੇ ਬੀਜ ਰੱਖਿਆ ਵਾ, ਸਲਾਬ ਪੈ ਕੇ ਉਹ ਵੀ ਬੀਜ ਖਰਾਬ ਹੋ ਰਿਹਾ ਵਾ। ਹਾਂਜੀ, ਅਗਲੀ ਫਸਲ ਵੀ ਨਹੀਂ ਬੀਜੀ ਜਾਣੀ ਆਪਣੇ ਤੋਂ ਜੇ ਪਾਣੀ ਰਿਲੀਜ਼ ਨਾ ਕੀਤਾ ਰਿਹਾ। ਹਾਂਜੀ।
ਧੰਨਵਾਦ ਵੀਰਿਓ, ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਇਸ ਟਾਈਮ ਦੇ ਉੱਤੇ ਜਿਨ੍ਹਾਂ ਨੇ ਬਾਂਹ ਫੜਨੀ ਸੀ ਉਹ ਕਿਤੇ ਦਿਖਾਈ ਨਹੀਂ ਦੇ ਰਹੇ। ਵੀਰ ਕਹਿੰਦੇ ਆ ਇੱਥੇ ਹੋਰ ਵੀ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸ਼ੁਭ ਨਾਮ ਵੀਰ ਜੀ?
ਮੇਰਾ ਨਾਮ ਤਰਸੇਮ ਸਿੰਘ ਜੀ।
ਸਿੰਘ ਜੀ, ਪਿੰਡ ਕਿਹੜਾ ਤੁਹਾਡਾ?
ਮੇਰਾ ਇਹ ਬਾਊਪੁਰ ਕਦੀਮ ਪਿੰਡ ਹੈ ਜੀ। ਹਾਂਜੀ,
ਇਹ ਦੁਬਾਰਾ ਨਾਮ ਦੱਸਿਓ ਪਿੰਡ ਦਾ।
ਬਾਊਪੁਰ ਕਦੀਮ ਜੀ।
ਬਾਊ ਪਰਕਦੀ।
ਹਾਂਜੀ, ਬਾਊਪੁਰ ਬਾਊਪੁਰ ਕਦੀਮ।
ਕਿੰਨੇ ਦਿਨ ਪਿੰਡ ਹੋਰ ਆ ਜਿਹੜੇ ਪ੍ਰਭਾਵਿਤ ਜ਼ਿਆਦਾ?
ਇਹ ਸ- ਇਹ 'ਚ ਸੋਲਾਂ ਪਿੰਡਾਂ ਦੇ ਸਾਰੇ ਹੀ ਪ੍ਰਭਾਵਿਤ ਨੇ। ਹਾਂਜੀ ਹਾਂਜੀ।
ਇਸੇ ਤਰ੍ਹਾਂ ਹੀ ਆ ਸਾਰੇ ਪਾਸੇ ਪਾਣੀ ਦਾ।
ਸਾਰੇ ਪਾਸੇ ਇਸੇ ਹੀ ਹੈ, ਇਸੇ ਤਰ੍ਹਾਂ ਹੀ ਹਾਲਾਤ ਨੇ, ਪਰ ਜੋ ਇਹ ਸਾਹਮਣੇ ਦੇਖ ਰਿਹਾ ਇੱਧਰ ਥੋੜਾ ਘੱਟ ਹੈ, ਅੱਗੇ ਹੋਰ ਵੀ ਜ਼ਿਆਦਾ ਪਾਣੀ, ਉਧਰ ਅੱਠ ਦਸ ਫੁੱਟ ਦੇ ਕਰੀਬ ਪਾਣੀ ਹੈਗਾ ਜੀ।
ਮਤਲਬ ਕਿਹੜੀਆਂ ਚੀਜ਼ਾਂ ਦੀ ਅੰਦਰ ਲੋੜ ਆ, ਜਿੱਦਾਂ ਕਿਹੜੀ ਕਿਹੜੀ ਚੀਜ਼, ਕੋਈ ਸਰਕਾਰੀ ਨੁਮਾਇੰਦਾ ਅਧਿਕਾਰੀ ਕੋ ਪਹੁੰਚਿਆ ਇੱਥੇ?
ਇਹ ਆਉਂਦੇ ਤਾਂ ਹੈ ਜੀ, ਇੱਥੋਂ ਪੁੱਛ ਕੇ ਚਲੇ ਜਾਂਦੇ ਵਾਪਸ, ਠੀਕ ਹੈ। ਬਾਕੀ ਚੀਜ਼ ਹਰ ਚੀਜ਼ ਲੋੜ ਤਾਂ ਹਰ ਚੀਜ਼ ਦੀ ਹੈ, ਪਰ ਲੋੜ ਇਹੀ ਆ ਵੀ ਪਹਿਲਾਂ ਪਾਣੀ ਕੱਢਿਆ ਜਾਵੇ ਸਾਡਾ, ਹੋਰ ਤਾਂ ਕੀ ਇਸ ਚੀਜ਼ ਦੀ ਲੋੜ ਹੈ ਜੀ। ਪਾਣੀ ਰਹਿਣਾ ਕਈ ਬਿਮਾਰੀਆਂ ਲੱਗਣਗੀਆਂ, ਜੇ ਕੋਈ ਨੂੰ ਪ੍ਰੋਬਲਮ ਹੋ ਜੇ, ਆਉਣਾ ਜਾਣਾ ਲੈ ਕੇ ਆਉਣਾ ਦਿੱਕਤ ਹੋ ਰਹੀ ਆ। ਸਭ ਤੋਂ ਵੱਡੀ ਤਾਂ ਇਹੀ ਪ੍ਰੋਬਲਮ ਵੀ ਪਾਣੀ ਦੀ ਪ੍ਰੋਬਲਮ ਆ, ਬਾਕੀ ਤਾਂ ਆਪਣਾ ਕੰਮ ਚਲਾ ਹੀ ਲੈਂਦਾ ਬੰਦਾ, ਪਸ਼ੂ ਡੰਗਰ ਮਾਲ ਡੰਗਰ ਦੀ।
ਫਸਲਵਾੜੀ ਸਭ ਖਰਾਬ ਹੋ
ਫਸਲਵਾੜੀ ਤਾਂ ਖਰਾਬ ਹੀ ਹੋ ਗਈ ਜੀ, ਉਹਦੇ ਤਾਂ ਹਾਲਾਤ ਮੁਸ਼ਕਲ ਹੀ ਆ। ਜਿੱਥੇ ਆਣਾ ਥੋੜਾ ਉੱਚਾ ਪਾਣੀ ਇੱਥੋਂ ਨਿਕਲ ਗਿਆ ਤਾਂ ਹੋ ਸਕਦਾ ਥੋੜੀ ਬਹੁਤੀ ਵੀਹ ਪੱਚੀ ਏਕੜ ਵੱਧ, ਬਾਕੀ ਤਾਂ ਪੂਰੀ ਖਤਮ ਹੀ ਆ ਜੀ।
ਜਿਹੜੀ ਅੰਦਰ ਬਾਕੀ ਪੰਦਰਾਂ ਪਿੰਡਾਂ ਦੀ ਫਸਲ ਆ ਸਾਰੇ ਖਰਾਬ ਆ।
ਭਟਕਿਆ ਤਾਂ ਸਭ ਖਰਾਬ ਆ ਜੀ। ਜਦੋਂ
ਕਿੰਨੇ ਕਿੰਨੇ ਫੁੱਟ ਹੋਊਗਾ ਪਾਣੀ?
ਪਾਣੀ ਇੱਥੇ ਜਿੱਦਾਂ ਪੰਜ ਫੁੱਟ ਆ, ਅੱਗੇ ਹੋਰ ਸੱਤ ਆ, ਫਿਰ ਹੋਰ ਅੱਗੇ ਅੱਠ ਆ, ਦਸ ਆ। ਹਾਂਜੀ,
ਇੰਨ ਡੂੰਘਾਈ ਤੇ ਘਰ ਵੀ ਡੁੱਬੇ ਹੋਣਗੇ ਫਿਰ?
ਘਰ ਡੁੱਬੇ ਹੋਏ ਜੀ, ਘਰਾਂ ਦੇ ਵਿੱਚ ਵਿੱਚ ਪਾਣੀ ਹੈ, ਪਸ਼ੂ ਡੰਗਰ ਬੰਨਣ ਲਈ ਜਗ੍ਹਾ ਨਹੀਂ, ਉਹਨਾਂ ਦੇ ਥੱਲੇ ਪਾਣੀ ਹੈ। ਲਗਭਗ ਇੱਕ ਇੱਕ ਫੁੱਟ ਪਾਣੀ ਘਰਾਂ ਦੇ ਵਿੱਚ ਵੜਿਆ ਹੋਇਆ ਜੀ। ਹਾਂਜੀ
ਚਾਰਾ ਵਗੈਰਾ ਇੱਥੇ ਹੁਣ ਦੂਰੋਂ ਲੈ ਕੇ ਜਾਣਾ ਪੈਂਦਾ ਜਾਂ ਪਾਣੀ ਜਾਂ ਚਾਰਾ ਵੇ ਤੇ ਫਿਰ ਤੁਹਾਨੂੰ ਬਾਹਰੋਂ ਲੈ ਕੇ ਜਾਣਾ?
ਹਾਂਜੀ, ਚਾਰਾ ਵਗੈਰਾ ਇੱਥੋਂ ਲੈ ਕੇ ਜਾਣਾ ਪੈਂਦਾ, ਜਿੱਦਾਂ ਕੁਛ ਸੱਜਣਾਂ ਨੇ ਆਪਣਿਆਂ ਨੇ ਪਸ਼ੂ ਬਾਹਰ ਕੱਢੇ ਹੋਏ ਨੇ। ਬਾਕੀ ਜੋ ਸਹੂਲਤ ਇੱਥੋਂ ਤੱਕ ਆ ਰਹੀ ਆ, ਕੋਈ ਜਿੰਦੇ ਕੋਲ ਹੈਗੀ ਆ ਕਿਸ਼ਤੀ, ਆਪਣਾ ਸਾਜੋ ਸਮਾਨ ਹੈਗਾ, ਉਹ ਲੈ ਕੇ ਜਾ ਰਿਹਾ ਵਾ। ਬਾਕੀ ਜਿਨ੍ਹਾਂ ਕੋਲ ਨਹੀਂ ਹੈਗਾ ਵਿਚਾਰਿਆਂ ਕੋਲ, ਉਹ ਤਾਂ ਕਿਸੇ ਦੀ ਮਦਦ ਲੈ ਕੇ ਆਪਣੇ ਘਰ ਲੈ ਕੇ ਜਾ ਰਹੇ ਆ।
ਕਿਸ਼ਤੀਆਂ ਮਿਲੀਆਂ ਸਰਕਾਰ ਤੌਰ ਤੇ ਮਿਲੀਆਂ ਕਿ ਜਾਂ ਆਪਣੀਆਂ ਹਾਇਰ ਕੀਤੀਆਂ ਜਾਂ ਮੁੱਲ ਲਈਆਂ?
ਇਹ ਸਰਕਾਰ ਵੱਲੋਂ ਵੀ ਆਈਆਂ ਨੇ ਚਾਰ, ਇਹ ਰਾਣਾ ਗੁਰਜੀਤ ਨੇ ਦਿੱਤੀਆਂ ਨੇ ਆਪਣੀਆਂ ਚਾਰ ਕਿਸ਼ਤੀਆਂ। ਬਾਕੀ ਉਹ ਬਾਬਾ ਸੰਤ ਬਾਬਾ ਸੀਚੇਵਾਲ ਜੀ ਨੇ, ਉਹਨਾਂ ਨੇ ਆਪਣੀ ਵੋਟ ਦਿੱਤੀ ਹੋਈ ਹੈ, ਉਹਨਾਂ ਵੱਲੋਂ ਵੀ ਦੋ ਤਿੰਨ ਕਿਸ਼ਤੀਆਂ ਦਿੱਤੀਆਂ ਗਈਆਂ ਜੀ। ਹਾਂਜੀ।
ਧੰਨਵਾਦ ਜੀ। ਇਸ ਟਾਈਮ ਹਾਲਾਤ ਤੁਸੀਂ ਵੇਖ ਸਕਦੇ ਹੋ, ਚਾਰ ਚਫੇਰੇ ਪਾਣੀ ਦਾ ਜਿਹੜਾ ਮੰਜ਼ਰ ਦਿਖਾਈ ਦੇ ਰਿਹਾ। ਤਕਰੀਬਨ ਤਕਰੀਬਨ ਇਹਨਾਂ ਪਿੰਡਾਂ ਦੇ ਵਿੱਚ ਪੰਦਰਾਂ ਤੋਂ ਸੋਲਾਂ ਪਿੰਡ ਜਿਹੜੇ ਪ੍ਰਭਾਵਿਤ ਦੱਸੇ ਜਾ ਰਹੇ ਆ ਤੇ ਇਸੇ ਤਰ੍ਹਾਂ ਹੀ ਲੋਕ ਬੇੜੀਆਂ ਠੱਲ ਲੈਂਦੇ ਆ। ਤਸਵੀਰਾਂ ਤੁਸੀਂ ਚਾਰ ਚਫੇਰੇ ਵੇਖ ਸਕਦੇ ਹੋ, ਛੋਟੀਆਂ ਛੋਟੀਆਂ ਬੇੜੀਆਂ ਰੱਖੀਆਂ ਹੋਈਆਂ ਵਾ, ਉਹ ਬੇੜੀਆਂ ਠੱਲ ਲਈਆਂ ਜਾਂਦੀਆਂ ਵਾ ਤੇ ਦੂਰ ਤੱਕ ਇੱਕ ਨਹੀਂ ਤਸਵੀਰ ਜਿਹੜੀ ਦਿਖਾਈ ਦੇ ਰਹੀ ਆ। ਗੁਰਮੀਤ ਨੂੰ ਮੈਂ ਕਹੂੰਗਾ ਕਿ ਕੈਮਰਾ ਕਲੋਜ਼ ਕਰਕੇ ਇੱਕ ਵਾਰੀ ਜ਼ਰੂਰ ਦਿਖਾ ਦਿਓ ਕਿ ਕਿਵੇਂ ਦੇ ਹਾਲਾਤ ਆ, ਕਿਵੇਂ ਲੋਕ ਇਸ ਟਾਈਮ ਦੇ ਉੱਤੇ ਆਪਣੇ ਘਰਾਂ ਦੇ ਵਿੱਚ ਜਿਹੜਾ ਥੋੜਾ ਬਹੁਤਾ ਖਾਣ ਪੀਣ ਦਾ ਸਮਾਨ ਆ, ਮਾਲ ਡੰਗਰ ਵਾਸਤੇ ਆ, ਚੌਕਰ ਆ, ਉਹ ਚੀਜ਼ ਲੈ ਕੇ ਪਹੁੰਚ ਰਹੇ ਆ। ਇਸ ਟਾਈਮ ਦੇ ਉੱਤੇ ਬਹੁਤ ਬੁਰੇ ਬਦਤਰ ਹਾਲਾਤ ਆ। ਜਿਵੇਂ ਹੁਣੇ ਨੌਜਵਾਨ ਨੇ ਦੱਸਿਆ ਸੀ ਕਿ ਜੇ ਕੁਝ ਦਿਨ ਇਸੇ ਤਰ੍ਹਾਂ ਦੇ ਹਾਲਾਤ ਬਣੇ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀ ਦਾ ਖਤਰਾ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਵਾ ਉਹ ਨੀਵਾਂ ਨਹੀਂ ਹੋ ਰਿਹਾ। ਜਿੰਨ ਚਿਰ ਪਾਣੀ ਦਾ ਪੱਧਰ ਨੀਵਾਂ ਨਹੀਂ ਹੁੰਦਾ, ਉਸ ਦੇ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਹੁੰਦੇ ਜਾਣਗੇ ਇਹਨਾਂ ਪਿੰਡਾਂ ਦੇ। ਇਸ ਇਲਾਕੇ ਤੋਂ ਹੀ ਵੀਰ ਹੋਰ ਸਾਡੇ ਨਾਲ ਜੁੜਿਆ, ਗੁਰਫਤਿਹ ਸਾਂਝ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਵੀਰ ਜੀ ਤੁਹਾਡਾ?
ਸ਼ਿੰਦਰ ਸਿੰਘ ਜੀ।
ਸਿੰਦਰ ਸਿੰਘ ਜੀ, ਪਿੰਡ ਕਿਹੜਾ ਜੀ?
ਪਿੰਡ ਹੈ ਜੀ ਕਦੇ ਜਰੀੜ।
ਕਿਹੜਾ? ਕਿਵੇਂ ਦੇ ਹਾਲਾਤ ਆ ਪਿੰਡ ਦੇ?
ਹਾਲਾਤ ਠੀਕ ਹੈ ਜੀ, ਪਾਣੀ ਪੂਣੀ ਆਇਆ,
ਕਿੰਨਾ ਕੁ ਪਾਣੀ ਆ
ਪਾਣੀ ਬਥੇਰਾ ਜੀ। ਹਾਂਜੀ,
ਤੇ ਕਿਸ ਤਰ੍ਹਾਂ ਦੀ ਸਹੂਲਤ ਸਰਕਾਰ ਵੱਲੋਂ ਕੋਈ ਮਿਲੀ ਇੱਥੇ ਤੁਹਾਨੂੰ?
ਇਹੋ ਕੁਛ ਹੈ ਜੀ, ਬਸ ਪੱਠੇ ਆ ਗਏ ਮਾੜੇ ਮੋਟੇ ਤੇ ਖਾ ਕਿਉਂ
ਇਹ ਤੇ ਸੰਸਥਾਵਾਂ ਵਗੈਰਾ ਪਹੁੰਚ ਰਹੀਆਂ ਨਾ, ਸਰਕਾਰ ਵੱਲੋਂ ਕੁਝ ਮਿਲਿਆ?
ਨਾ ਜੀ,
ਸਰਕਾਰ ਵੱਲੋਂ ਕੁਝ ਨਹੀਂ ਮਿਲਿਆ, ਸੰਸਥਾਵਾਂ ਹੀ ਪਹੁੰਚ ਰਹੀਆਂ।
ਅਜੇ ਨਹੀਂ, ਇਹੋ ਹੀ ਪਹੁੰਚ ਜੀ।
ਮਾਲ ਡੰਗਰ ਉੱਥੇ ਹੀ ਆ ਤੁਹਾਡੇ ਕੋਲ ਸਾਰਾ ਜਿਹੜਾ?
ਮਾਲ ਡੰਗਰ ਉੱਥੇ ਹੀ ਸਭ।
ਕਿਵੇਂ ਪਹੁੰਚਦਾ ਕਰਦੇ ਹੋ? ਬੇੜੀਆਂ ਵਗੈਰਾ ਤੇ ਹੀ ਸਾਰਾ ਚੱਲ ਰਿਹਾ?
ਹਾਂਜੀ, ਬੇੜੀਆਂ ਦੇ ਜੀ, ਬੇੜੀਆਂ। ਹਾਂਜੀ, ਬੇੜੀ।
ਕਿੰਨਾ ਕੁ ਮਾਲ ਡੰਗਰ ਤੁਹਾਡੇ ਕੋਲ?
ਮਾਲ ਡੰਗਰ ਹੈਗੇ ਦਸ ਦਸ ਬਾਰਾਂ ਬਾਰਾਂ ਡੰਗਰ ਰੱਖੇ ਹੈ ਜੀ। ਹਾਂਜੀ,
ਬੜਾ ਮੁਸ਼ਕਲ ਹਾਲਾਤ ਹੋਣਗੇ ਫਿਰ ਤੇ। ਮਾਲ ਡੰਗਰ ਥੱਲੇ ਵੀ ਪਾਣੀ ਫਿਰਦਾ ਕਿ ਬਚਾਈ ਆ?
ਹਾਂਜੀ, ਨਹੀਂ, ਕਈਆਂ ਦੇ ਫਿਰਦਾ, ਕਈਆਂ ਦੇ ਆਪਣੇ ਦਾ ਬਚਾਈ ਹੈ, ਸੁੱਕਾ ਹੀ ਹੈ ਥਾਂ। ਹਾਂਜੀ, ਉੱਥੇ।
ਕਈ ਘਰ ਅਸੀਂ ਵੇਖੇ ਸੀ ਜਿੱਦਾਂ ਕਿ ਛੇ ਛੇ ਸੱਤ ਸੱਤ ਫੁੱਟ ਉੱਚੇ ਕੀਤੇ ਹੁੰਦੇ ਆ ਪਿੰਡਾਂ ਦੇ ਵਿੱਚ, ਹਨਾ? ਇਹ ਹੜ੍ਹਾਂ ਦਾ ਕਰਕੇ ਹੀ ਕੀ
ਹਾਂਜੀ, ਹੜ੍ਹਾਂ ਦਾ ਕਰਕੇ ਜੀ, ਪਾਣੀਆਂ ਪੂਣੀਆਂ ਦਾ ਜੀ।
ਇਹ ਪਰਿਵਾਰ ਬੱਚੇ ਉੱਥੇ ਆ ਜਾਂ
ਸਭ ਉੱਥੇ ਜੀ, ਆਵੇ ਆਵੇ ਬੱਚੇ ਨਾਲ ਮੇਰੇ ਕੋਲ ਸਾਰੇ ਉੱਥੇ। ਹਾਂਜੀ।
ਤੁਹਾਡੇ ਬੇਟਾ ਹੈ? ਹੂੰ ਉੱਥੇ ਜੀ ਕੀ ਹਾਲ ਤੁਹਾਡੇ?
ਹਾਂਜੀ, ਠੀਕ ਹੈ ਜੀ। ਜਗਰਾਜ ਸਿੰਘ।
ਜੁਗਰਾਜ ਸਿੰਘ, ਕੀ ਕਰਦੇ ਹੁੰਦੇ ਤੁਸੀਂ?
ਕੋਈ ਨਹੀਂ, ਅਜੇ ਸਟੱਡੀ ਕਰੀ ਤੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
Plus two.
Jugraj, ਕਿੰਨੀ ਕਰੀਏ ਮੰਜ਼ਰ ਵੇਖ ਚੁੱਕੇ ਹੋ ਪਾਣੀ ਦਾ ਇਸੇ ਤਰ੍ਹਾਂ ਤੁਸੀਂ?
ਹਾਂਜੀ, ਇਹ ਨਿੱਕੇ ਹੁੰਦਿਆਂ ਦੇ ਇੱਦਾਂ ਹੀ ਚੱਲਦਾ ਪਿਆ ਕੰਮ। ਹਾਂਜੀ, ਇਸੇ ਤਰ੍ਹਾਂ ਹੀ ਚੱਲਦਾ ਪਿਆ ਕੰਮ।
ਫਸਲ ਬੀਜ ਦਿੰਦੇ ਹੋ ਤੇ ਉਹ ਖਤਮ ਹੋ ਜਾਂਦੀ ਹੈ, ਇੱਦਾਂ ਇੱਦਾਂ ਹੀ ਹੁੰਦਾ?
ਹਾਂਜੀ ਹਾਂਜੀ।
ਤੇ ਸਰਕਾਰ ਤੇ ਮੁਆਵਜ਼ਾ ਫਿਰ ਦੇ ਦਿੰਦੀ ਹੋਣੀ ਨਾ, ਪੂਰੇ ਪੂਰੇ ਪੈਸੇ ਮਿਲ ਜਾਂਦੇ ਹੋਣਗੇ?
ਨਹੀਂ, ਮੁਆਵਜ਼ਾ ਨਹੀਂ ਹੁਣ।
ਇੱਕ ਨਹੀਂ ਬਾਬਾ ਜੀ, ਪਿਛਲੀ ਵਾਰ ਜਦੋਂ ਹੜ੍ਹ ਆਏ ਸੀ ਕਿਹਾ ਗਿਆ ਸੀ ਕਿ ਕੁ- ਕੁਕੜੀਆਂ ਦੇ ਪੈਸੇ ਵੀ ਦੇ ਦੇਣੇ ਅਸੀਂ, ਬੱਕਰੀਆਂ ਦੇ ਪੈਸੇ ਵੀ ਦੇ ਦਿੱਤੇ।
ਨਾ ਜੀ, ਤੇਈ ਵਾਲੇ ਆ, ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕੁਛ ਨਹੀਂ ਮਿਲਿਆ, ਖਰਾਬ ਆ।
ਨਹੀਂ, ਮੁੱਖ ਮੰਤਰੀ ਸਾਹਿਬ ਦੇ ਕੁਕੜੀਆਂ ਦੇ ਪੈਸੇ ਵੀ ਆਂਦੇ ਦੇ ਦਿੰਦੇ ਆ ਤੇ ਤੁਸੀਂ ਕਹਿੰਦੇ ਮੁਆਵਜ਼ਾ ਵੀ ਨਹੀਂ ਮਿਲਿਆ।
ਨਹੀਂ ਜੀ, ਕੁਛ ਨਹੀਂ ਮਿਲਿਆ, ਨਾ ਕੁਕੜੀਆਂ ਦੇ, ਨਾ ਜੀ ਗੱਲਾਂ ਜੀ। ਐਰਕੀ ਵੇਖੋ ਕੁਛ ਦਿੰਦੇ ਹੀ ਨਹੀਂ ਦਿੰਦੇ।
ਕਿੰਨੀ ਕੁ ਜ਼ਮੀਨ ਕਿੰਨੀ ਤੁਹਾਡੀ?
ਜ਼ਮੀਨ ਹੈਗੀ ਤਾਂ ਦੋ ਤੋਂ ਤਿੰਨ ਤਿੰਨ ਕਿੱਲੇ, ਚਾਰ ਚਾਰ।
ਛੋਟੇ ਕਿਸਾਨ ਕਹਿ ਸਕਦੇ ਹੋ ਤੁਸੀਂ, ਛੋਟੇ।
ਜੀ, ਛੋਟੇ ਛੋਟੇ ਜੀ।
ਤੇ ਪੁੱਤਰਾ, ਫਿਰ ਜਿਹੜਾ ਪਿਛਲੀ ਵਾਰੀ ਜੇ ਐਲਾਨ ਹੋਏ ਸੀ ਸਰਕਾਰਾਂ ਦੇ ਐਲਾਨ, ਉਹਨਾਂ ਨੂੰ ਕਿਵੇਂ ਵੇਖਦੇ ਹੋ? ਕਹਿੰਦੇ ਸੀ ਕੁਕੜੀਆਂ ਦੇ ਮੁਆਵਜ਼ੇ ਦੇ ਦੇਣੇ ਆ, ਜੇ ਕਿਤੇ ਬੱਕਰੀ ਦਾ ਮਰ ਗਈ ਆ ਉਹਦੇ ਮੁਆਵਜ਼ੇ ਦੇ ਦੇਣੇ ਆ, ਤੇ ਬਾਬਾ ਜੀ ਕਹਿੰਦੇ ਕਿ ਸਾਨੂੰ ਤੇ ਫਸਲਾਂ ਰੁੜ ਗਏ, ਉਹਦੇ ਮੁਆਵਜ਼ੇ ਨਹੀਂ।
ਸਾਨੂੰ ਤਾਂ ਪਤਾ ਹੀ ਨਹੀਂ ਜੀ ਕਿੱਥੇ ਮੁਆਵਜ਼ੇ ਦੇ ਤੇ ਕਿਹਨਾਂ ਨੂੰ ਦੇ ਤੇ ਆ। ਨਹੀਂ।
ਤੁਹਾਨੂੰ ਕੁਝ ਨਹੀਂ ਮਿਲਿਆ ਪਿਛਲੀ ਵਾਰੀ ਜਿੱਦਾਂ ਨੁਕਸਾਨ ਹੋਇਆ ਫਸਲਾਂ?
ਨਹੀਂ ਜੀ, ਕਿਸੇ ਨੂੰ ਪਿੰਡ ਚੋਂ ਕੁਝ ਨਹੀਂ, ਇੱਦਾਂ ਹੀ।
ਇਹ ਗੱਲਾਂ ਹੀ ਆ ਸਾਰੀਆਂ।
ਹਾਂਜੀ, ਗੱਲਾਂ ਹੀ ਆ। ਰੇਤਾ ਪੈ ਗਈ ਪੰਜ ਪੰਜ ਛੇ ਛੇ ਫੁੱਟ ਤੇ ਉਹ ਵੀ ਕੱਢ ਕੇ ਮਤਲਬ ਐਤਕੀ ਪੈਲੀਆਂ ਬਣੀਆਂ। ਹਾਂਜੀ, ਐਤਕੀ ਫਿਰ ਉਹ ਹਾਲ ਹੋ ਗਿਆ।
ਹਾਂਜੀ, ਇੱਕੋ ਐ ਕਿ ਮੱਕੀ ਬੀਜੀ, ਰੇਤਾ ਪਈ, ਮਸਾਂ ਹੀ ਕੱਢੀ ਇਹ।
ਤੇਈ ਵਾਲੀ ਰੇਤਾ ਹੁਣ ਕੱਢੀ ਆ?
ਕੱਢੀ ਜੇ ਜੇ ਪੈਲੀ ਵਿੱਚ ਦੋ ਢਾਈ ਕਿੱਲੇ ਵਿਹਲੀ ਪਈ ਹੈ। ਹਾਂਜੀ, ਤੇ ਉਹ ਦੂਜੀਆਂ ਸਰਕਾਰਾਂ ਸਾਨੂੰ ਪ- ਜਦੋਂ ਅਸੀਂ ਕਣਕ ਬੀਜਣੀ ਹੁੰਦੀ ਸਾਨੂੰ ਪੈਸੇ ਮਿਲ ਜਾਂਦੇ। ਐਤਕੀ ਜਦੋਂ ਬਣੀ ਹੈ ਕਦੀ ਪੈਸਾ ਨਹੀਂ ਮਿਲਿਆ ਸਾਨੂੰ ਕੋਈ।
ਅੱਛਾ, ਪਹਿਲੀਆਂ ਸਰਕਾਰਾਂ ਦੇ ਵਿੱਚ ਕੁਛ ਨਾ ਕੁਛ ਮੁਆਵਜ਼ਾ ਮਿਲ ਜਾਂਦਾ।
ਮਿਲ ਜਾਂਦਾ ਜੀ ਐਵੇਂ ਚੋਣ। ਹਾਂਜੀ ਹਾਂਜੀ, ਦੋਵੇਂ ਸਰਕਾਰਾਂ ਦਿੰਦੀਆਂ। ਹਾਂਜੀ।
ਇਹ ਸਰਕਾਰ ਦੀ ਪੁੱਤਰ ਤੁਸੀਂ ਕਿਵੇਂ ਵੇਖਦੇ ਹੋ? ਸਾਰਾ ਪੰਜਾਬ ਨੇ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਤੀਆਂ ਸੀ, ਬਹੁਤ ਵੱਡੀ ਤਾਦਾਦ ਦੇ ਵਿੱਚ ਆਪਾਂ ਐਮਐਲਏ ਬਣਾਏ ਸੀ। ਬਾਬਾ ਜੀ ਕਹਿੰਦੇ ਬਾਂਹ ਹੀ ਨਹੀਂ ਫੜੀ।
ਨਹੀਂ, ਨਹੀਂ ਫੜੀ।
ਕੀ ਆਸ ਰੱਖਦੇ ਹੋ ਇਸ ਵਾਰ ਦੀ ਹੁਣ ਤੁਸੀਂ?
ਕੁਝ ਆਸ ਨਹੀਂ ਸਰਕਾਰ ਤੋਂ, ਕਾਹਦੀ ਆਸ ਰੱਖਣੀ ਆ।
ਰਾਮ ਗੁਰਮਲਾਪ ਸਿੰਘ ਜੀ।
ਰਾਮ ਗੁਰਮਲਾਪ ਸਿੰਘ। ਗੁਰਮਲਾਪ, ਚੜ੍ਹਦੀ ਕਲਾ ਚੋਂ?
ਹਾਂਜੀ।
ਹਾਲਾਤ ਵੇਖ ਤੇ ਨਹੀਂ ਲੱਗਦੇ ਹਨਾ, ਹਾਲਾਤ ਤੇ ਇਸ ਟਾਈਮ ਦੇ ਉੱਤੇ ਬੁਰੇ ਹੋ ਗਏ ਆ।
ਹਾਲਾਤ ਤੇ ਬਹੁਤ ਮਾੜੇ ਆ ਜੀ।
ਕੀ ਕਰਦੇ ਹੋਣੇ ਤੁਸੀਂ?
ਸਟੱਡੀ ਕਰਨ ਦੇ ਨਾਲ ਦੂਸਰਾ ਖੇਤੀਬਾੜੀ ਦਾ ਕੰਮ ਹੈ ਜੀ।
ਖੇਤੀਬਾੜੀ ਕਿੰਨੀ ਕੁ ਆ ਤੁਹਾਡੀ?
ਆਪਣੇ ਤਾਂ ਦਸ ਕਿੱਲੇ ਆ ਜੀ।
ਦਸ ਕਿੱਲੇ ਚ ਬਚਿਆ ਕੁਛ?
ਨਹੀਂ, ਕੁਝ ਨਹੀਂ ਬਚਿਆ ਜੀ, ਸਾਰੀ ਖਤਮ ਹੋ ਗਈ।
ਮਾਲ ਡੰਗਰ?
ਮਾਲ ਡੰਗਰ ਮਾਲ ਡੰਗਰ ਵੀ ਘਰੇ, ਉਹਨਾਂ ਨੂੰ ਪੱਠੇ ਪੁੱਠੇ ਇੱਥੋਂ ਹੀ ਖੜੀ ਦੇ ਉਹ ਪਾਈਦੇ ਆ ਜੀ। ਹਾਂਜੀ।
ਅੱਛਾ, ਸਰਕਾਰ ਪਹੁੰਚੀ ਇੱਥੇ? ਕੋਈ ਪਹੁੰਚਿਆ ਸਰਕਾਰੀ ਅਧਿਕਾਰੀ ਸਮਾਨ ਲੈ ਕੇ, ਜੇ ਆਪਾਂ ਰਾਸ਼ਨ ਦੀ ਗੱਲ ਕਰੀਏ ਜਾਂ ਚਾਰੇ ਦੀ ਗੱਲ ਕਰੀਏ, ਕਿ ਸੰਸਥਾਵਾਂ ਹੀ ਆ ਰਹੀਆਂ?
ਸਰਕਾਰ ਤੇ ਵੋਟਾਂ ਵੇਲੇ ਹੀ ਆਉਂਦੀ, ਉੱਦਾਂ ਤੇ ਆਉਂਦੀ ਨਹੀਂ, ਉੱਦਾਂ ਨਹੀਂ ਆਉਂਦੀ।
ਵੋਟਾਂ ਵਾਲੇ ਤਾਂ ਬਹੁਤ ਹੂਟਰ ਵੇਖਦੇ ਹੋਣੇ ਆ ਨਾ ਕਿ ਆ ਕੇ ਇੱਧਰੋਂ ਵੋਟਰ ਵਾਲੀ ਗੱਡੀ ਆ ਗਈ, ਕੋਈ ਇੱਧਰੋਂ ਆ ਗਈ।
ਉਦੋਂ ਤੇ ਬਸ ਸਰਕਾਰ ਨੂੰ ਹੀ ਹੁੰਦਾ ਵੋਟਾਂ ਪੈ ਜਾਣੀ, ਸਰਕਾਰ ਸਾਡੀ ਬਣ ਜੇ। ਹੁਣ ਤੇ ਹਾ ਪਾਣੀ ਆਇਆ, ਹੁਣ ਤੇ ਕੋਈ ਨਹੀਂ ਬੋਲੀ, ਕਿਸੇ ਨੇ ਨਹੀਂ ਪੁੱਛਿਆ ਆਣ ਕੇ। ਹਾਂਜੀ।
ਕੀ ਚਾਹੁੰਦੇ ਹੋ, ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੈਸੇ?
ਸਰਕਾਰ ਨੂੰ ਇਹ ਚਾਹਣਾ ਇਹੋ ਕਹਿਣਾ ਚਾਹੁੰਦੇ ਆ ਕਿ ਪਾਣੀ ਦੇ ਜੋ ਹਾਲਾਤ ਵੇਖ ਰਹੇ ਆ ਕਿ ਪਾਣੀ ਤੋਂ ਇੱਥੇ ਆਣ ਕੇ ਸ- ਲੋਕਾਂ ਦੀ ਮਦਦ ਕਰਨ, ਪਾਣੀ ਦਾ ਦੂਸਰਾ ਪਾਣੀ ਦਾ ਥੋੜ੍ਹਾ ਪੱਧਰ ਘੱਟ ਕਰਨ ਜੀ।
ਕੀ ਕਿਹੜੀਆਂ ਚੀਜ਼ਾਂ ਦੀ ਲੋੜ ਆ ਪੁੱਤਰਾ ਹੁਣ ਜਿੱਦਾਂ ਅੰਦਰ ਆਪਾਂ ਗੱਲ ਕਰੀਏ ਇਸ ਟਾਈਮ ਤੇ, ਤੇ ਕਿਹੜੀਆਂ ਕਿਹੜੀਆਂ ਜ਼ਰੂਰੀ ਚੀਜ਼ਾਂ ਦੀ ਲੋੜ ਆ?
ਜ਼ਰੂਰੀ ਚੀਜ਼ਾਂ ਇਹ ਅੱਜ ਕੱਲ੍ਹ ਤੇ ਸਾਰੀਆਂ ਹੀ ਆ ਜੀ। ਹਾਂਜੀ, ਮਾਲ ਡੰਗਰ ਦੇ ਪੱਠੇ ਪੁੱਠੇ ਹੋ ਗਏ, ਸੌਦਾ ਪੱਤਾ ਹੋ ਗਿਆ ਘਰ ਦਾ ਜੀ। ਹਾਂਜੀ।
ਪੁੱਤਰਾ, ਫਿਰ ਪੜ੍ਹਾਈ ਵੀ ਖਰਾਬ ਹੁੰਦੀ ਹੋਣੀ ਜਦੋਂ ਇਹੋ ਜਿਹਾ ਕੰਮ ਹੋਇਆ?
ਪੜ੍ਹਾਈ ਤੇ ਬਹੁਤ ਖਰਾਬ ਹੁੰਦੀ ਆ, ਪੜ੍ਹਾਈ ਸਕੂਲ ਵੀ ਨਹੀਂ ਜਾਇਆ ਜਾਂਦਾ ਜੀ।
ਕਿੰਨੇ ਭੈਣ ਭਰਾ ਹੋ ਤੁਸੀਂ?
ਤਿੰਨ ਭੈਣ ਭਰਾ ਸੀ ਜੀ।
ਦੂਜੇ ਛੋਟੇ ਕਿ ਵੱਡੇ ਆ?
ਉਹ ਵੱਡੇ ਭੈਣਾਂ ਦੋ। ਹਾਂਜੀ।
ਇਹ ਕਿੰਨੀ ਕਰੀ ਆ ਮੰਜ਼ਰ ਕਿੰਨੀ ਕਰੀ ਵੇਖਿਆ ਪਾਣੀ ਜਾਂ ਪਿੱਛੇ ਖਲੋਤਾ ਹੋਇਆ?
ਛੋਟੇ ਹੁੰਦੇ ਤੋਂ ਵੇਖ ਰਹੇ ਆ ਜੀ। ਹਾਂਜੀ, ਜਦੋਂ ਦੇ ਆਪਦੇ ਸੰਭਲ ਚ ਆਏ ਉਦੋਂ ਦੇ ਵੇਖ ਰਹੇ ਆ ਜੀ। ਹਾਂਜੀ।
ਤੇ ਛੱਤਾਂ ਤੇ ਰਹਿਣ ਵਾਸਤੇ ਮਜਬੂਰ ਹੋ ਜਾਂਦੇ?
ਹਾਂ ਹਾਂਜੀ ਹਾਂਜੀ।
ਛੱਤਾਂ ਤੇ ਵੀ ਸੌਣਾ ਪੈਂਦਾ ਫਿਰ?
ਛੱਤਾਂ ਤੇ ਸੌਣਾ ਪੈਂਦਾ, ਥੱਲੇ ਸੱਪ ਸਲੂਪੀ ਬਹੁਤ ਹੁੰਦੀ ਹੈ ਜੀ।
ਅੱਛਾ, ਹੁਣ ਜੇ ਹੁਣ ਤੁਸੀਂ ਛੱਤਾਂ ਤੇ ਸੌਂਦੇ?
ਹਾਂਜੀ ਹਾਂਜੀ।
ਪਰਿਵਾਰ ਉੱਥੇ ਹੀ ਆ ਸਾਰਾ ਹੁਣ ਕਿ ਬਾਹਰ?
ਇੱਥੇ ਹੀ ਘਰੇ ਹੀ ਆ ਜੀ ਸਾਰਾ।
ਤੁਹਾਡੇ ਬੇਟੇ ਫਿਰ ਪਰਿਵਾਰ ਘਰੇ ਹੀ ਆ ਸਾਰੇ?
ਹਾਂਜੀ, ਘਰੇ ਹੀ ਆ ਜੀ ਸਾਰੇ।
ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਅੰਦਰ ਜੇ ਆਪਾਂ ਗੱਲ ਕਰੀਏ ਇਸ ਟਾਈਮ ਦੇ ਉੱਤੇ?
ਜ਼ਰੂਰ ਤਾਂ ਮਾਲ ਡੰਗਰ ਦਾ ਹੀ ਔਖਾ, ਬਾਕੀ ਆਪਦਾ ਸਰੀ ਜਾਂਦਾ। ਹਾਂਜੀ।
ਬਾਬਾ ਜੀ, ਕਿਹੜੀ ਕਿਹੜੀ ਚੀਜ਼ ਦੀ ਵੈਸੇ ਜ਼ਿਆਦਾ ਲੋੜ ਹੈ?
ਸਾਨੂੰ ਤਾਂ ਲੋੜ ਆ ਜੀ ਸਾਡਾ ਦਰਿਆ ਖਾਲਿਆ ਜਾਵੇ ਤੇ ਜਿਹੜੇ ਆ ਪਾਣੀ ਆਉਂਦੇ ਆ ਇਹ ਸਾਨੂੰ ਨਾ ਮਿਲਦੇ, ਸਾਡੀ ਫਸਲ ਹੋਵੇ, ਸਾਡਾ ਬਾਲ ਬੱਚਾ ਜਿਹੜਾ ਸੁਖੀ ਵਸੇ। ਵੀ ਜਿਹੜਾ ਪਾਣੀ ਦੇ ਨਹਿਰ ਨੂਪੀ ਬਣ ਜੇ, ਰੇਤਾ ਬਾਹਰ ਆ ਕੱਢ ਦੇਣ ਚਾਰ ਚੁਫੇਰੇ, ਦਰਿਆ ਜੇ ਡੂੰਘਾ, ਸਾਨੂੰ ਆ ਪਾਣੀ ਮਿਲੇ ਨਾ।
ਜਦੋਂ ਵੋਟਾਂ ਪਾਉਂਦੇ ਹੋ ਬਾਬਾ ਜੀ, ਉਦੋਂ ਨਹੀਂ ਆਪਾਂ ਮੰਗਾਂ ਰੱਖਦੇ? ਕਿਉਂਕਿ
ਮੰਗਾਂ ਤਾਂ ਅਸੀਂ ਰੱਖਦੇ ਹਾਂ ਜੀ, ਮੰਗਾਂ ਤਾਂ ਅਸੀਂ ਰੱਖੀ ਜਾਂਦੇ ਹਾਂ ਜੀ, ਮੰਗਾਂ ਤਾਂ ਸਾਡੀ ਇਹੋ ਹੀ ਹੈ ਜੀ।
ਜਦੋਂ ਵੋਟਾਂ ਪੈਂਦੀਆਂ ਉਦੋਂ ਪੁੱਤਰ ਨਹੀਂ ਪੁੱਛਣੇ ਚਾਹੀਦੇ ਕਿ ਆਹ ਚੀਜ਼ਾਂ ਸਾਨੂੰ ਚਾਹੀਦੀਆਂ, ਪਹਿਲੋਂ ਕਰ ਦਿਓ, ਵੋਟਾਂ ਲੈ ਲਓ।
ਪਹਿਲਾਂ ਕਿੰਨੇ ਕੁ- ਕੌਣ ਕਰਦਾ ਜੀ ਇੱਥੇ? ਹਾਂਜੀ, ਵੋਟਾਂ ਵੇਲੇ ਇੱਥੇ ਦਿਖਣੇ ਆ ਮੰਤਰੀ ਸਾਰੇ ਜੋ ਵੀ ਆ।
ਇਸ ਵਾਰ ਕਰੋਗੇ ਤੁਸੀਂ ਆਹ ਚੀਜ਼ਾਂ ਦੀ ਮੰਗ ਕਿ ਹੁਣ ਪੀੜ੍ਹੀ ਅ, ਬਦਲ ਚੁੱਕੀ ਹੈ, ਚਲੋ ਬਾਬਿਆਂ ਜੇ ਕੋਈ ਨਹੀਂ ਸਵਾਲ ਹੋਏ ਤਾਂ ਆਹ ਪੀੜ੍ਹੀ ਸਵਾਲ ਕਰੇ ਕਿ ਆਜੋ ਤੁਹਾਨੂੰ ਅਸੀਂ ਵੋਟਾਂ ਦੇ ਦਿੰਦੇ ਹਾਂ, ਜਿਤਾ ਵੀ ਦਿੰਦੇ ਹਾਂ, ਪਹਿਲਾਂ ਸਾਡੀ ਮੰਗ ਪੂਰੀ ਕਰੋ।
ਮੰਗ ਤੇ ਅੱਗੇ ਨਹੀਂ ਕਦੀ ਇੰਨੇ ਚਿਰ 'ਚ ਕੀਤੀ, ਹੁਣ ਕਿੱਥੇ ਕਰ ਦੇਣਗੇ।
ਰੱਖਣੀਆਂ ਤੇ ਪੈਣਗੀਆਂ ਨਾ, ਸਾਨੂੰ ਪੁੱਛਣਾ ਪਊਗਾ, ਸਵਾਲ ਤੇ ਚਾਹੀਦੇ ਆ।
ਰੱਖਣੀਆਂ ਤੇ ਪੈਣਗੀਆਂ। ਹਾਂਜੀ, ਜਿੱਦਾਂ ਬੰਨ ਬੁੰਨ ਕੱਚੇ ਬੰਨ ਆ, ਇਹ ਪੱਕੇ ਬੰਨ ਬੰਨਣੇ ਚਾਹੀਦੇ। ਹਾਂਜੀ ਹਾਂਜੀ, ਇਹ ਪੱਕੇ ਬੰਨ ਵੱਜਣੇ ਚਾਹੀਦੇ ਆ ਜੀ। ਪਾਣੀ ਤੋਂ ਬਹੁਤ ਬਾ ਇੱਥੇ ਮੁਸ਼ਕਲ ਆਉਂਦੀ ਹੈ। ਹਾਂਜੀ।
ਨਹੀਂ, ਇਹ ਤਾਂ ਸਵਾਲ ਆਪਣਾ ਸਵਾਲ ਤੇ ਕਰਨੇ ਚਾਹੀਦੇ ਆ। ਕਰੋਗੇ ਸਵਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਤੁਹਾਡੇ ਹੁਣ ਮਤਲਬ ਪਾਣੀ ਉਤਰਦਾ ਵਾ, ਤੁਹਾਡਾ ਹਾਲ ਚਾਲ ਪੁੱਛਣ ਵੀ ਆਉਣਗੇ ਬਾਬਾ ਜੀ, ਆਉਂਦੇ ਹੁੰਦੇ ਆ ਨਾ, ਪਾਣੀ ਜਦੋਂ ਉਤਰ ਗਿਆ ਫਿਰ ਬਾਅਦ ਪੁੱਛਣ ਆਉਣਗੇ ਕੋਈ?
ਵੋਟ ਆਉਣਗੇ ਜੀ, ਆਉਣਗੇ।
ਬਹੁਤ ਆਉਂਦੇ ਸਵਾਲ, ਅਹ ਬਹੁਤ- ਫੇਰ ਪੁੱਛਣ ਆਉਂਦੇ ਆ ਜੀ। ਹਾਂ, ਠੀਕ ਠਾਕ।
ਪਾਣੀ ਚੋਂ ਬਚ ਗਏ ਹੋ, ਫਿਰ ਇਹ ਪੁੱਛਦੇ ਆ।
ਇਹ ਪੁੱਛਦੇ ਆ, ਪਹਿਲਾਂ ਨਹੀਂ ਪੁੱਛਦਾ ਕੋਈ, ਪਹਿਲਾਂ ਨਹੀਂ ਕੋਈ ਪੁੱਛਦਾ।
ਹੁਣ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਆ, ਕਿਸੇ ਨੇ ਨਹੀਂ।
ਨਾ ਕਿਸੇ ਨੇ ਨਹੀਂ ਪੁੱਛਿਆ। ਅਸੀਂ ਹਰੀਕੇ ਹੈਡ ਤੇ ਧਰਨਾ ਲਾਇਆ, ਕੋਈ ਸਾਡੇ ਨਾਲ ਨਹੀਂ ਗਿਆ ਜਾਂ ਕਿਸੇ ਨੇ ਨਾ, ਆਪ ਹੀ ਅਸੀਂ ਗਏ ਆ, ਆਪ ਹੀ ਦਿਨ ਰਾਤ ਬੰਨਾਂ ਦੀ ਰਾਖੀ ਕੀਤੀ ਆ। ਜਦੋਂ ਮੁੜ ਕੇ ਜਦੋਂ ਟੁੱਟ ਗਿਆ ਉਦੋਂ ਦੇ ਬੋਰੇ ਲੈ ਲਓ, ਆਹ ਲੈ ਲਓ। ਹੁਣ ਮੌਕੇ ਤੇ ਬੋਰੇ ਕਿੱਥੋਂ ਭਰੇ ਜਾਣੇ ਏਡੀ ਛੇਤੀ ਫਿਰ?
ਇਹ ਤੇ ਪਹਿਲੋਂ ਤਿਆਰੀਆਂ ਚਾਹੀਦੀਆਂ ਸਰਕਾਰ ਨੂੰ, ਪਹਿਲੋਂ ਇਹਨਾਂ ਨੇ ਫੰਡ ਜਿਹੜਾ ਆਉਂਦਾ।
ਪਹਿਲਾਂ ਨਹੀਂ ਨਾ ਤਿਆਰੀਆਂ ਕਰਦੇ। ਨਾ ਨਾ, ਅਸੀਂ ਤਾਂ ਕਹਿੰਦੇ ਵੀ ਦਰਿਆ ਖਾਲ ਲਓ ਜਾਂ ਸਾਨੂੰ ਚੁੱਕ ਲੈਣ ਦੋ, ਨਾ ਆਪ ਹੀ ਚੁੱਕਦੇ ਨਾ ਸਾਨੂੰ ਚੁੱਕਣ ਦਿੰਦੇ ਆ।
ਅੱਛਾ, ਮੀਨ ਕਿ ਜੇ ਦਰਿਆ ਖਾ ਲਿਆ ਜਾਵੇ ਤੇ ਪਾਣੀ ਨਿਕਲ ਜਾਂਦਾ,
ਪਾਣੀ ਨਿਕਲ ਜੇ ਫੇਰ ਸਾਨੂੰ ਇੰਨੀ ਬੰਨ ਦੀ ਪ੍ਰੋਬਲਮ ਨਹੀਂ ਆਉਂਦੀ। ਮੇਨ ਚੀਜ਼ ਸਾਡਾ ਦਰਿਆ ਖਾ ਲਿਆ ਜਾਵੇ, ਮੇਨ ਚੀਜ਼ ਆ। ਨਹੀਂ ਕਿ ਕਹਿੰਦੇ ਜਾਂ ਸਾਨੂੰ ਚੁੱਕ ਲੈਣ ਦੋ ਜਾਂ ਆਪ ਚੁੱਕ ਲਓ, ਨਾ ਆਪ ਚੁੱਕਦੇ ਨਾ ਨਾ ਚੁੱਕਣ ਦਿੰਦੇ ਆ।
ਉਹ ਕਹਿ ਦੇਣਗੇ ਮਾਈਨਿੰਗ ਕਰ ਦਿਓ ਤੁਸੀਂ, ਆਪ ਜਿੰਨੀ ਮਰਜ਼ੀ ਮਾਈਨਿੰਗ ਕਰ ਲੈਣ।
ਕਰਦੇ। ਅਸੀਂ ਤਾਂ ਕਹਿੰਦੇ ਆਪ ਚੁੱਕ ਲਓ, ਆਪ ਜਿੰਨੀ ਮਰਜ਼ੀ ਕਰ ਲੈਣ। ਅਸੀਂ ਤਾਂ ਕਹਿੰਦੇ ਆਪ ਚੁੱਕ ਲਓ ਜਾਂ ਸਾਨੂੰ ਚੁੱਕ ਲੈਣ ਦਿਓ, ਕਿਸੇ ਪਾਸੇ ਵੀ ਨਹੀਂ ਲੱਗਦੇ ਜੀ।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਬਾਊਪੁਰ ਕਦੀਮ ਆ ਜੀ।
ਬਾਊਪੁਰ। ਵੈਸੇ ਬਾਊਪੁਰ ਦੀ ਚਰਚਾ ਵਾ ਹਨਾ, ਹੈ ਤੇ ਬਾਰਾਂ ਪੰਦਰਾਂ ਪਿੰਡ ਸ਼ਾਇਦ ਪ੍ਰਭਾਵਿਤ ਹੈ।
ਹਾਂਜੀ, ਸਤਾਰਾਂ ਸੋਲਾਂ ਸਤਾਰਾਂ ਪਿੰਡ ਆ ਜੀ। ਹਾਂਜੀ।
ਤੇ ਹੁਣ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਅੰਦਰ ਲੋੜ ਆ ਵੈਸੇ?
ਅੰਦਰ ਹੁਣ ਜਿੱਦਾਂ ਹੁਣ ਪਸ਼ੂਆਂ ਵਾਸਤੇ ਆ ਮੇਨ ਚੀਜ਼ ਤੇ ਇਹ ਹੋ ਗਈ ਨਾ, ਚਾਰਾ ਮੇਨ ਜ਼ਰੂਰੀ ਆ। ਹਾਂ, ਇਦਾਂ ਵੀ ਚਲੋ ਆਪਦਾ ਤਾਂ ਮਾੜਾ ਮੋਟਾ ਸੌਦਾ ਡੰਗ ਲੈਂਦਾ ਜਾਂਦਾ, ਸਰੀ ਜਾਂਦਾ, ਮੇਨ ਚੀਜ਼ ਪਸ਼ੂਆਂ ਦਾ ਚਾਰਾ।
ਆਪਣਾ ਨਾਮ ਕੀ?
ਬਲਵਿੰਦਰ ਸਿੰਘ ਜੀ। ਪਿੰਡ ਮੇਰਾ ਵੀ ਇਹੋ ਜਿਹੀ ਬਾਊਪੁਰੀ ਆ ਜੀ। ਹਾਂਜੀ।
ਬਾਊਪੁਰ ਦੇ ਨਾਲ ਦੇ ਪਿੰਡ ਪ੍ਰਭਾਵਿਤ ਆ, ਕਿ ਨਾਂ ਦੱਸ ਦਿਓ ਕਿੰਨੇ ਕੁ ਪਿੰਡ ਪ੍ਰਭਾਵਿਤ?
ਪਿੰਡ ਜੀ ਹੈਗੇ ਸੋਲਾਂ ਸਤਾਰਾਂ ਪਿੰਡ ਜੀ, ਸਾਰੇ ਇਸ ਟਾਈਮ ਪਾਣੀ ਦੇ ਵਿੱਚ ਡੁੱਬੇ ਪਏ ਆ ਜੀ। ਇਦਾਂ ਹੀ ਆ ਜਿੱਦਾਂ ਹੁਣ ਇੱਥੋਂ ਦੇਖ ਰਹੇ ਆ, ਇਦਾਂ ਹੀ ਆ ਜੀ ਸਾਰਾ ਕੁਝ, ਇਹੋ ਹਾਲਾਤ ਆ ਜੀ। ਸਿਰਫ ਸਾਡੇ ਕੋਲ ਜਗ੍ਹਾ ਡੰਗਰਾਂ ਜੋਗੀ ਬਚੀ ਆ ਜੀ, ਉਹ ਵੀ ਉੱਥੇ ਖਾਈਦਾ, ਉੱਥੇ ਪਕਾਈਦਾ, ਨਾਲ ਡੰਗਰ ਬੱਧੇ ਆ। ਹਾਂਜੀ, ਕੀ ਕਰੀਏ ਵੀ ਕਿੱਥੇ ਲੈ ਕੇ ਚੱਲੀਏ ਜੀ? ਠੀਕ ਹੈ ਜੀ। ਹਾਂਜੀ, ਸਰਕਾਰਾਂ ਨੇ ਉਦੋਂ ਆਉਣਾ ਜੀ ਜਦੋਂ ਵੋਟਾਂ ਲੈਣੀਆਂ ਵਾ।
ਤੇ ਵੋਟਾਂ ਲੈਣ ਵੇਲੇ ਤੁਸੀਂ ਤਾਂ ਇਕੱਠੇ ਨਹੀਂ ਹੁੰਦੇ ਫਿਰ?
ਨਹੀਂ, ਉਹਨਾਂ ਨੂੰ ਕੁਝ ਵੀ ਦੀਦਾ ਜੀ।
ਤੇ ਵੋਟਾਂ ਲੈਣ ਵਾਸਤੇ ਪਿੰਡ ਨਹੀਂ ਇਕੱਠੇ ਹੁੰਦੇ ਕਿ ਸਵਾਲ ਨਹੀਂ ਕਰਦੇ ਫਿਰ ਤੁਸੀਂ ਪੁੱਛਦੇ ਨਹੀਂ ਕਿ ਆਹ ਹਾਲਾਤ ਹੋਏ ਸਾਡੇ?
ਏਕਾ ਹੀ ਹੈ ਨਹੀਂ।
ਕਿਸੇ ਨੇ ਅਕਾਲੀਆਂ ਮਗਰ ਤੁਰ ਪੈਣਾ, ਕਿਸੇ ਨੇ ਕਾਂਗਰਸ ਮਗਰ ਤੁਰ ਪੈਣਾ, ਕਿਸੇ ਨੇ ਆਮ ਆਦਮੀ ਪਾਰਟੀ, ਕਿਸੇ ਨੇ ਬੀਜੇਪੀ ਤੁਰ ਪੈਣਾ, ਹਨਾ? ਇਹ ਚਮ ਚੱਲਦਾ,
ਇਦਾਂ ਕੰਮ ਚੱਲਦਾ। ਇੱਕ ਖਸਮ ਬਣਾਇਆ ਵਾ ਤੇ ਆਪੇ ਸਾਰੇ ਇੱਥੇ ਪਤਾ ਕਿ ਵੀ ਇਹ ਹਾਂ ਵੀ
ਜਿਹਨੂੰ ਮਰਜ਼ੀ ਪਾਈਏ, ਪਰ ਪਿੰਡ ਵਾਸਤੇ ਸਾਨੂੰ ਇਹ ਕਰਨਾ ਪਊਗਾ ਨਾ ਕਿ ਆਹ ਹਾਲਾਤ ਵੇਖ ਕੇ ਜੋ ਹਾਲਾਤ ਆ ਇਹ।
ਪਿੰਡ ਦੇ ਵਿੱਚ ਇੱਦਾਂ ਨਾ ਵੇਖੋ, ਹੁਣ ਜਿਹਦੇ ਪਿੰਡ ਇੱਕ ਪਾਸੇ ਹੋਵੇ ਫਿਰ ਤਾਂ ਆਪਾਂ ਪਤਾ ਵੀ ਤੁਹਾਨੂੰ ਵੋਟ ਪਾਈ ਹੈ ਆਪਾਂ ਤੁਹਾਡੇ।
ਇੱਕ ਵੋਟ ਮਸਲਾ ਤਾਂ ਵੱਖਰਾ ਹੋ ਗਿਆ ਵੀਰ ਮੇਰਾ। ਅੱਜ ਤੇ ਸਾਰੇ ਪ੍ਰਭਾਵਿਤ ਹੋ ਨਾ, ਭਾਵੇਂ ਕਾਂਗਰਸੀ, ਅਕਾਲੀ, ਆਮ ਆਦਮੀ ਪਾਰਟੀ, ਭਾਵੇਂ ਬੀਜੇਪੀ ਨੂੰ ਵੋਟਾਂ ਪਾਉਣ ਵਾਲੇ ਆ, ਸਾਰੇ ਪ੍ਰਭਾਵਿਤ ਹੋ ਤੁਸੀਂ।
ਹਾਂ, ਪਰ
ਫਿਰ ਸਰਕਾਰ ਦੇ ਫਰਜ਼ ਹੈ ਕਿ ਸਰਕਾਰ ਪਹੁੰਚੇ ਇੱਥੇ। ਅੱਜ ਦੇ ਦਿਨ ਸਰਕਾਰ ਨੂੰ ਚਾਹੀਦਾ ਸੀ ਇੱਥੇ।
ਚਾਹੀਦਾ ਨਹੀਂ।
ਕੋਈ ਪਹੁੰਚਿਆ? ਵੋਟਾਂ ਲੈਣ ਆਉਂਦੇ ਆ,
ਹਾਂ, ਵੋਟਾਂ ਲੈਣ ਆਉਂਦੇ ਆ, ਵੋਟਾਂ ਲੈਣ ਆਉਂਦੇ ਆ।
ਉਹਨਾਂ ਨੂੰ ਪੁੱਛਣਾ ਹੀ ਨਹੀਂ ਆ ਜੀ, ਪਾਣੀ ਕਿਹੜਾ ਅੱਜ ਦਾ ਜੀ।
ਵੋਟਾਂ ਵੇਲੇ ਫਿਰ ਕੀ ਮੰਗਾਂ ਹੁੰਦੀਆਂ ਤੁਹਾਡੀਆਂ? ਤੁਸੀਂ ਕੀ ਮੰਗਦੇ ਹੋ? ਗਲੀ ਬਣਾ ਦਿਓ ਸਾਡੀ।
ਉਹ ਇਹੋ ਹੀ ਮੰਗਾ ਮੰਗਣਾ ਵੀ ਹਾਂ ਵੀ ਸੜਕ ਬਣਾ ਦਿਓ, ਜੋ ਕੋਈ ਮਾੜਾ ਮੋਟਾ ਘਰ।
ਬੰਨ ਦਾ ਹੀ ਨਹੀਂ ਪੁੱਛਦੇ ਕਿ ਆ ਬੰਨ ਕਦੋਂ ਬਣਾ ਕੇ ਦੇਣੇ ਆ?
ਉਹ ਤੇ ਬਸ ਕਹਿੰਦੇ ਇਹ ਆਰਜੀ ਬੰਨ, ਇਹ ਪੱਕਾ ਬੰਨ, ਇਹ ਆਰਜੀ ਹੈ ਤੇ ਤੁਹਾਡਾ ਹੀ ਹੈ, ਇਹ ਤੁਸੀਂ ਆਪਣਾ ਬੰਨ ਇਹ। ਹਾਂਜੀ, ਇਹ ਸਾਡਾ ਆਪਣੇ, ਅਸੀਂ ਆਪ ਹੀ ਬਣਾਇਆ ਹੈ। ਹਾਂਜੀ
ਇਹ ਬੰਨ ਤੁਸੀਂ ਬਣਾਏ ਆ ਤੇ ਹੁਣ ਵੀ ਤੁਹਾਡੀ ਜ਼ਿੰਮੇਵਾਰੀ ਕਿ ਆਪੇ ਬੱਚੇ ਉੱਚੇ ਕਰ ਲਓ, ਆਪੇ ਪੱਕੇ ਕਰ ਲਓ।
ਹਾਂਜੀ।
ਪਾਣੀ ਛੱਡ ਕੇ ਤੋੜ ਦਿੰਦੇ ਜੀ।
ਉਹ ਪਰਲੇ ਪਾਸੇ ਵਾਲਾ ਵਾ,
ਪਰ ਫਿਰ ਵੀ ਜ਼ਿੰਮੇਵਾਰੀ ਤੇ ਹੈਗੀ ਨਾ ਸਰਕਾਰ।
ਉਹ ਕਹਿੰਦੇ ਟਾਪੂ ਆ, ਇਹ ਤੇ ਭਗਤਾਂ ਵਾਸਤੇ ਰੱਖਿਆ ਆਂਦੇ।
ਉਹ ਕਹਿੰਦੇ ਬਗਤਾਂ ਦਾ ਏਰੀਆ ਵਾ ਜੀ ਇਹ। ਹਾਂਜੀ ਹਾਂਜੀ, ਤੁਸੀਂ ਉੱਠ ਕੇ ਚੱਲ ਜਾਓ ਇੱਥੋਂ, ਇਹ ਬਗਤਾਂ ਦਾ ਏਰੀਆ ਵੀ ਬਗਤਾਂ ਛੱਡਣੀਆਂ ਇੱਥੇ।
ਵੈਸੇ ਜ਼ਿਆਦਾ ਤੁਸੀਂ ਚਾਲੀ ਕੁ ਸਾਲ ਤੱਕ ਤੇ ਮੈਨੂੰ ਵੀ ਪਤਾ ਵਾ ਵੀ ਚਾਲੀ ਸਾਲ ਤੱਕ, ਵੀ ਚਾਲੀ ਸਾਲ ਤੋਂ ਤਾਂ ਸਾਡੇ ਪਹਿਲਾਂ ਦੇ ਬੰਦਿਆਂ ਨੇ ਮਾਲਕੀ ਜ਼ਮੀਨ ਜ਼ਮੀਨਾਂ ਸਾਡੀਆਂ ਤੇ ਕਿੱਦਾਂ ਛੱਡ ਕੇ ਚੱਲ ਜਾਂਗੇ ਬਾਹਰ ਅਸੀਂ?
ਇਹ ਮਾਲਕੀ ਪੈਲੀਆਂ ਤੁਹਾਡੀਆਂ ਜ਼ਮੀਨਾਂ ਜਿਹੜੀਆਂ
ਹਾਂਜੀ ਮਾਲਕ,
ਹਾਂਜੀ ਹਾਂਜੀ, ਜੱਦੀ ਪੁਰਸ਼ੀ ਆ, ਲੋਕਾਂ ਨੇ ਆਪਣੀ ਮਿਹਨਤ ਨਾਲ ਪੁੱਟ ਪੁੱਟ ਕੇ ਬਣਾਈਆਂ ਹੋਈਆਂ। ਚਲੋ ਆਪਾਂ ਤਾਂ ਨਹੀਂ ਬਣਾਈਆਂ ਨਾ, ਮਤਲਬ ਸਾਡੇ ਬਜ਼ੁਰਗਾਂ ਨੇ, ਗਾਂਹ ਦੇ ਉਹਦੇ ਨੇ ਬਜ਼ੁਰਗਾਂ ਨੇ, ਕਈ ਜੰਮੇ ਪਲੇ ਪੈਦਾ ਜਿਨ੍ਹਾਂ ਨੇ ਬ- ਜ਼ਮੀਨਾਂ ਬਣਾ ਲਈਆਂ, ਅੱਜ ਵਿਚਾਰੇ ਉਧਰੀਆਂ ਤੋਂ ਉੱਪਰ ਚਲੇ ਗਏ।
ਇਹ ਕਿਹੜਾ ਜੀ ਵੀ ਇਦਾਂ ਉੱਠ ਕੇ ਆਣ ਕੇ ਤੇ ਇਦਾਂ ਹੀ ਬਹਿ ਗਏ ਆ ਜੀ। ਹਾਂਜੀ ਹਾਂਜੀ ਹਾਂਜੀ,
ਇਹ ਪੁੱਟ ਪੁੱਟ ਕੇ ਪੂਰਾ ਪੂਰਾ ਕੇ ਫੇਰ ਆ ਜ਼ਮੀਨਾਂ ਬਣਾਈਆਂ।
ਰਜਿਸਟਰੀਆਂ ਹੈਗੀਆਂ ਤੁਹਾਡੇ ਕੋਲ? ਰਜਿਸਟਰੀਆਂ ਨੇ?
ਹੈਗਾ
ਸਾਰਾ ਕੁਝ ਹੈਗਾ ਵਾ ਜੀ, ਸਾਰਾ ਕੁਝ ਹੈਗਾ ਵਾ ਜੀ। ਹਾਂਜੀ,
ਪਰ ਸਾਰ ਹੁਣ ਸਾਰ ਲੈਣ ਪਹੁੰਚਿਆ ਜੀ ਕੋਈ ਇਲਾਕੇ?
ਨਹੀਂ ਆਉਂਦਾ ਨਹੀਂ। ਗੁਰਜੀਤ ਰਾਣਾ ਆਇਆ, ਉਹ ਉਹ ਇੱਥੇ ਮਤਲਬ ਹੈਲਪ ਕੀਤੀ ਸਾਡੀ ਨੇ, ਗੁਰਜੀਤ ਰਾਣਾ ਜੀ ਉਹਦਾ। ਹਾਂਜੀ
ਹਾਂਜੀ ਆਏ ਸੀ ਜੀ, ਹਾਂਜੀ ਆਏ ਸੀ ਜੀ।
ਉਹ ਵਿਰੋਧੀ ਧਿਰ ਚੋਂ ਆ ਨਾ ਉਹ, ਤਾਂ ਸਰਕਾਰ ਵੱਲੋਂ ਫਿਰ ਕੋਈ
ਨਹੀਂ ਜੀ,
ਉਹ ਬਹੁਤ ਬਹੁਤ ਬਾਂਹ ਫੜਦਾ ਉਹਨੇ ਬਾਂਹ, ਹਾਂ ਉਹਨੇ ਬਾਂਹ ਫੜੀ, ਉਹਨੇ ਦੋ ਹਜ਼ਾਰ ਤੇਈ ਚ ਵੀ ਸਾਡੀ ਬਾਂਹ ਬਹੁਤ ਫੜੀ, ਬਹੁਤ ਜ਼ਿਆਦਾ ਮਦਦ ਕੀਤੀ। ਅਹ ਮਤਲਬ ਕਿ ਜਦੋਂ ਸਾਡਾ ਬੰਨ ਟੁੱਟਦਾ ਨਾ, ਉਹਦੇ ਵੀ ਢਾਈ ਤਿੰਨ ਘੰਟੇ ਉਹ ਬੰਨ ਤੋਂ ਉੱਤੇ ਖੜਾ ਰਿਹਾ ਧੁੱਪੇ ਸਾਡੇ ਨਾਲ। ਬੋਰੇ ਪ੍ਰੋਵਾਈਡ ਕਰਾਏ, ਤੇਲ ਪ੍ਰੋਵਾਈਡ ਕਰਾਇਆ, ਮਸ਼ੀਨ ਪ੍ਰੋਵਾਈਡ ਕਰਾਈ, ਬਾਕੀ ਹੋਰ ਕਿਸੇ ਨੇ ਕੁਝ ਨਹੀਂ ਕਰਾਇਆ।
ਹੁਣ ਕਿਹੜੀਆਂ ਚੀਜ਼ਾਂ ਦੀ ਲੋੜ ਆ ਜੇ ਆਪਾਂ ਅੰਦਰ ਗੱਲ ਕਰੀਏ ਤੇ?
ਸਭ ਤੋਂ ਪਹਿਲੇ ਨੰਬਰ ਤੇ ਸਾਡੇ ਪਸ਼ੂਆਂ ਵਾਸਤੇ ਚਾਰਾ ਸਭ ਤੋਂ ਪਹਿਲਾਂ ਮਿਹਨਤ। ਅਸੀਂ ਭੁੱਖੇ ਰਹਿ ਜਾਂਗੇ ਨਾ, ਸਾਡਾ ਸਰ ਜੂ, ਪਰ ਸਾਡੇ ਮਾਲ ਦਾ ਨਹੀਂ ਸਰਦਾ। ਕਈਆਂ ਦੇ ਤੇ ਚਲੋ ਵੈਸੇ ਮਾਲ ਕਿਤੇ ਡੰਗਰ ਅਜੇ ਤੱਕ ਪਾਣੀ 'ਚ ਖੜੇ ਆ। ਇਹੋ ਜਿਹੇ ਘਰ ਵੀ ਹੈਗੇ ਜਿਹਨਾਂ ਦੇ ਡੰਗਰ ਪਾਣੀ 'ਚ ਖੜੇ ਆ, ਉਹ ਕੀ ਕਰਨਗੇ ਦੱਸੋ? ਪੈਰ ਅੜਲੇ ਹੋ ਜਾਣੇ ਉਹਨਾਂ ਦੇ।
ਹੁਣ ਅਸੀਂ ਤੇ ਕਿਸੇ ਨੂੰ ਬੋਲ ਕੇ ਕਹਦਾ ਵੀ ਭਾਜੀ ਸਾਨੂੰ ਆਹ ਚੀਜ਼ ਚਾਹੀਦੀ ਆ, ਭੁੱਖ ਲੱਗੀ ਆ, ਤੇ ਉਹਨਾਂ ਕਿਹੜਾ ਮੂੰਹੋਂ ਬੋਲਣਾ, ਮੂੰਹੋਂ ਬੋਲਣਾ, ਬੋਲ ਸਕੂ ਡੰਗਰ ਕੋਈ ਮੂੰਹੋਂ? ਆਹ ਤੇ ਫੇਰ ਆਹ ਚੱਕਰ ਆ ਨਾ ਜੀ।
ਇੱਕ ਬਿਮਾਰੀ ਦਾ ਵੀ ਖਤਰਾ ਹੋ ਜਾਂਦਾ ਜ਼ਿਆਦਾ ਟਾਈਮ ਪਾ ਇਦਾਂ ਪ੍ਰੋਬਲਮ ਰਵੇ, ਪਾਣੀ ਰਵੇ ਤੇ।
ਬਿਮਾਰੀ ਦਾ ਭਾਜੀ ਆਹ ਦੇਖੋ ਸਾਡੇ ਪੈਰ ਗਲ ਗਏ ਆ ਸਾਰੇ, ਆਹ ਵੇਖੋ ਉਂਗਲਾਂ, ਆਹ ਦੇਖੋ ਆ ਦੇਖੋ, ਆਹ ਹੁਣ ਜਿਹੜੇ ਹੁਣ ਅੱਜ ਗਿਆਰਾਂ ਬਾਰਾਂ ਦਿਨ ਹੋ ਗਏ ਡੰਗਰ ਬੱਝਿਆਂ ਨੂੰ, ਤੇ ਉਹਨਾਂ ਦੇ ਪੈਰ ਨਾ ਗਲੇ ਹੋਣ ਤੇ ਉਹ ਤੇ ਹੈਗੇ ਪਾਣੀ 'ਚ ਆ ਜੀ।
ਤੇ ਅਜੇ ਥੋੜਾ ਬਹੁਤਾ ਟਾਈਮ ਜਿਹੜਾ
ਚੱਲ ਹੁਣ ਬੇੜੀ ਲੈ ਕੇ ਆਏ ਆ, ਸੁੱਕੇ ਥਾਂ ਆ ਗਏ ਆ। ਠੀਕ ਹੈ, ਉਹ ਤਾਂ ਫੇਰ ਪਾਣੀ ਦੇ ਵਿੱਚ ਹੀ ਖੜੇ ਆ ਜੀ। ਅੱਜ ਦਸ ਦਿਨ ਹੋ ਗਏ ਆ ਜੀ।
ਬਾਊਪੁਰ ਇਲਾਕੇ ਦੇ ਨੇੜਲੇ ਪਿੰਡ ਪ੍ਰਭਾਵਿਤ ਇਲਾਕਾ ਵਾ ਇਸ ਟਾਈਮ ਦੇ ਉੱਤੇ, ਤੇ ਚਾਰ ਚਫੇਰੇ ਜਦੋਂ ਤਸਵੀਰਾਂ ਵੇਖਦੇ ਆ ਤੇ ਪਾਣੀ ਹੀ ਪਾਣੀ ਆ। ਲੋਕ ਕਹਿੰਦੇ ਆ ਕਿ ਸਰਕਾਰ ਆਉਂਦੀ ਆ, ਵੋਟਾਂ ਲੈਣ ਵਾਸਤੇ ਜ਼ਰੂਰ ਪਹੁੰਚਦੀ ਆ, ਪਰ ਇਸ ਟਾਈਮ ਦੇ ਉੱਤੇ ਜਦੋਂ ਸਾਨੂੰ ਲੋੜ ਆ ਤੇ ਫਿਰ ਕੋਈ ਬਾਂਹ ਫੜਨ ਵਾਸਤੇ ਨਹੀਂ ਪਹੁੰਚਦਾ। ਹਾਂ, ਜਦੋਂ ਪੰਜਾਬ ਨੇ ਵਿਧਾਇਕ ਦਿੱਤੇ ਸੀ, ਤਕਰੀਬਨ ਬਾਨਵੇਂ ਵਿਧਾਇਕ ਸੀ, ਹੁਣ ਤੇ ਗਿਣਤੀ ਵੱਧ ਚੁੱਕੀ ਆ, ਪਰ ਬਾਨਵੇਂ ਵਿਧਾਇਕਾਂ ਦੇ ਵਿੱਚੋਂ ਸ਼ਾਇਦ ਵਾਧਾ ਗਿਣਤੀ 'ਚ ਹੋ ਗਿਆ, ਪਰ ਹਾ ਦਾ ਨਾਰਾ ਕਿਸੇ ਨੇ ਨਹੀਂ ਮਾਰਿਆ। ਸ਼ਾਇਦ ਜੇ ਥੋੜਾ ਥੋੜਾ ਫੰਡ ਕਰਕੇ ਜਾਂ ਆਪਾਂ ਇਹਨਾਂ ਲੋਕਾਂ ਦਾ ਹਾਲ ਚਾਲ ਜਾਣੀਏ ਤੇ ਕਿਤੇ ਨਾ ਕਿਤੇ ਤਸੱਲੀ ਮਿਲਦੀ ਇਹਨਾਂ ਲੋਕਾਂ ਨੂੰ। ਕਹਿੰਦੇ ਹਾਂ, ਗੁਰਜੀਤ ਰਾਣਾ, ਗੁਰਜੀਤ ਰਾਣਾ ਦਾ ਬੇਟਾ ਪਹੁੰਚਿਆ ਸੀ ਇੱਥੇ।
ਹਾਂਜੀ ਹਾਂਜੀ, ਉਹ ਪਹੁੰਚੇ ਸੀ ਜੀ।
ਹਾਂ, ਇੰਦਰ ਪ੍ਰਤਾਪ ਰਾਣਾ ਪਹੁੰਚਿਆ ਸੀ, ਉਹਦੀ ਸਲੋਤਾ ਕੀਤੀ ਇਹਨਾਂ ਲੋਕਾਂ ਨੇ। ਹਾਂ, ਜਿਹੜਾ ਪਹੁੰਚਿਆ ਉਹ ਸਰਕਾਰ ਦੇ ਵਿੱਚ ਹੋਵੇ ਜਾਂ ਵਿਰੋਧੀ ਧਿਰ ਦੇ ਵਿੱਚ ਹੋਵੇ, ਉਹਦੀ ਸਲੋਤਾ ਕਰਨੀ ਬਣਦੀ ਆ। ਪਰ ਸਰਕਾਰ ਕਿੱਥੇ ਸੁੱਤੀ ਆ? ਅਸੀਂ ਤੇ ਕੁਕੜੀਆਂ ਦੇ ਮੁਆਵਜ਼ਿਆਂ ਦੀ ਗੱਲ ਕੀਤੀ ਸੀ, ਅਸੀਂ ਤੇ ਬੱਕਰੀਆਂ ਦੇ ਮੁਆਵਜ਼ੇ ਵੀ ਦਿੰਦੇ ਰਹੇ ਆ। ਤੇਈ ਦੇ ਵਾਲੇ ਮੁਆਵਜ਼ੇ ਮਿਲ ਗਏ ਸਾਰੇ ਜੀ?
ਨਹੀਂ ਜੀ, ਕੁਛ ਨਹੀਂ ਮਿਲਿਆ ਜੀ।
ਬੱਕਰੀਆਂ ਬੁੱਕਰੀਆਂ ਦੇ ਕਹਿੰਦੇ, ਕੁਕੜੀਆਂ ਦੇ
ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ ਜੀ। ਗੱਲਾਂ ਹੀ ਸਾਰੀਆਂ। ਹਾਂਜੀ ਹਾਂਜੀ, ਗੱਲਾਂ ਹੀ ਆ ਜੀ।
ਹੁਣ ਕੀ ਆਸ ਆ ਤੁਹਾਨੂੰ ਸਰਕਾਰ ਤੋਂ?
ਇਹ ਸਰਕਾਰਾਂ ਦੇ ਆਪਦੇ ਖਜ਼ਾਨੇ ਭਰਨ ਦੇ ਫੇਰ ਹੀ ਸਾਨੂੰ ਮਿਲੂਗਾ ਕੁਛ ਜੀ। ਹੈਂ,
ਕਹਿੰਦੇ ਖਜ਼ਾਨਾ ਨੂੰ ਖਾਲੀ ਹੋਣਾ ਹੀ ਨਹੀਂ, ਇਹ ਤਾਂ ਪਹਿਲੋਂ ਸਰਕਾਰ ਕਹਿੰਦੀ।
ਪਹੁੰਚਦਾ ਹੀ ਕੁਛ ਨਹੀਂ ਆ ਜੀ। ਹਾਂਜੀ, ਹੁਣ ਇਹਨਾਂ ਨੇ ਖਰਚੇ ਕਰਦੇ ਆ ਜ਼ਮੀਨਾਂ ਦੇ, ਝੋਨਿਆਂ ਦੇ। ਹੁਣ ਜੇ ਕੋਈ ਦੋ ਦੋ ਚਾਰ ਚਾਰ ਹਜ਼ਾਰ ਦੇ ਕੇ ਤੇ ਹੁਣ ਮੂੰਹ ਕਾਲਾ ਕਰਨਾ ਵਾ, ਕਿੱਥੋਂ ਪੂਰਾ ਪੱਕਾ ਫੜ ਜੂ ਪੂਰਾ? ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਈਆ ਕਿੱਲੇ ਦੇ ਖਰਚਾ ਆਇਆ ਵਾ ਜੀ, ਕਿੱਥੋਂ ਚਾਰ ਚਾਰ ਪੰਜ ਪੰਜ ਹਜ਼ਾਰ ਨਾ ਬਣ ਜੂ ਦੀ।
ਬਿਲਕੁਲ, ਇਹ ਇਲਾਕੇ ਦੀ ਤਰਾਸਦੀ ਵੀ ਕਹਿ ਸਕਦੇ ਹਾਂ ਕਿ ਤਕਰੀਬਨ ਉੱਨੀ ਦਾ ਹਾਲਾਤ ਵੀ ਅਸੀਂ ਇਹਨਾਂ ਪਿੰਡਾਂ ਦੇ ਵੇਖੇ ਸੀ, ਤੇਈ ਦੇ ਹਾਲਾਤ ਵੀ ਤੁਹਾਨੂੰ ਦਿਖਾਲੇ ਸੀ ਤੇ ਇਸ ਟਾਈਮ ਦੇ ਉੱਤੇ ਪੱਚੀ ਦੇ ਹਾਲਾਤ ਵੀ ਆ। ਸਰਕਾਰ ਨੂੰ ਵੀ ਕੋਸ ਰਹੇ ਆ, ਕਿਹਾ ਜਾ ਰਿਹਾ ਕਿ ਕਿਹੋ ਜਿਹੇ ਹਾਲਾਤ ਬਣ ਚੁੱਕੇ ਆ। ਮਾਲ ਡੰਗਰ ਵੇਖ ਸਕਦੇ ਹੋ ਤੁਸੀਂ ਕਿ ਲੋਕ ਕੁਝ ਬਾਹਰ ਵੀ ਲੈ ਕੇ ਜਾ ਰਹੇ ਆ। ਤਸਵੀਰ ਦੇ ਵਿੱਚ ਮਾਲ ਡੰਗਰ ਆ ਜਿਹੜਾ ਅੰਦਰੋਂ ਬਾਹਰ ਸ਼ਾਇਦ ਸੁੱਕੀ ਥਾਂ ਦੇ ਉੱਤੇ ਜਾਂ ਆਪਣੇ ਜਿਹੜੇ ਰਿਸ਼ਤੇਦਾਰ ਹੁੰਦੇ ਆ ਉਹਨਾਂ ਵਾਲੇ ਪਾਸੇ ਲੈ ਕੇ ਜਾ ਰਹੇ ਹੋਣਗੇ। ਬੜਾ ਬੁਰਾ ਹਾਲਾਤ ਆ ਮਾਲ ਡੰਗਰ ਦੀ। ਵੀਰ ਕਹਿੰਦੇ ਆ ਕਿ ਸਾਨੂੰ ਜ਼ਿਆਦੀ ਲੋੜ ਆ, ਉਹਦੇ ਵਾਸਤੇ ਚਾਰੇ ਦੀ ਲੋੜ ਆ ਇਸ ਟਾਈਮ ਦੇ ਉੱਤੇ, ਵੈਸੇ ਤੇ ਹਰ ਇੱਕ ਚੀਜ਼ ਦੇ ਅੰਦਰ ਲੋੜ ਆ। ਵੇਖਦੇ ਆ ਸਮਾਜ ਸੇਵੀ ਸੰਸਥਾਵਾਂ ਆਪਣਾ ਸਹਿਯੋਗ ਪਾ ਰਹੀਆਂ, ਪਰ ਸੰਸਥਾਵਾਂ ਸਹਿਯੋਗ ਪਾ ਰਹੀਆਂ ਤੇ ਜੇ ਆਪਾਂ ਗੱਲ ਕਰੀਏ ਸਰਕਾਰ ਦੀ, ਉਹ ਕਿੱਥੇ ਖੜੀ ਆ? ਸਰਕਾਰੀ ਅਧਿਕਾਰੀਆਂ ਦੀ ਗੱਲ ਕਰੀਏ, ਉਹ ਕਹਿੰਦੇ ਆ ਇਸ ਪੁਲ ਤੋਂ ਹੋ ਕੇ ਵਾਪਸ ਮੁੜ ਜਾਂਦੇ ਆ। ਪਰ ਨੁਮਾਇੰਦੇ ਜੇ ਗੱਲ ਕਰੀਏ ਐਮਪੀ ਐਮਐਲਏ ਸਾਹਿਬਾਨ ਦੀ, ਸ਼ਾਇਦ ਉਹਨਾਂ ਇੱਧਰਲੇ ਪਾਸੇ ਜੇ ਵੇਖਿਆ ਨਹੀਂ ਗਿਆ ਚੌਦਾਂ ਪੰਦਰਾਂ ਪਿੰਡਾਂ ਦਾ ਹਾਲਾਤ ਕੀ ਆ। ਵੇਖਦੇ ਆ ਅਗਲਾ ਮਾਹੌਲ ਕੀ ਹੁੰਦਾ ਵਾ, ਕੀ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਪਹੁੰਚਦਾ, ਕੀ ਆਣ ਕੇ ਕੋਈ ਆਸ਼ਵਾਸਨ ਦਿੱਤਾ ਜਾਂਦਾ। ਜਦੋਂ ਕੁੱਕੜੀਆਂ ਦੀ ਗੱਲ ਹੋਈ ਸੀ ਕਿ ਅਸੀਂ ਕੁੱਕੜੀਆਂ ਦੇ ਤੇ ਨਾਲ ਨਾਲ ਅਸੀਂ ਬੱਕਰੀਆਂ ਦੇ ਮੁਆਵਜ਼ੇ ਤੱਕ ਪਾਵਾਂਗੇ, ਪਰ ਇਹ ਲੋਕ ਤੇ ਹਾਹਾਕਾਰ ਮਚਾਈ ਹੋਈ ਆ। ਕਹਿੰਦੇ ਕਿ ਕੁੱਕੜੀਆਂ ਦੇ ਮੁਆਵਜ਼ਿਆਂ ਦੀ ਗੱਲ ਕੀਤੀ ਸੀ, ਬੱਕਰੀਆਂ ਦੀ ਕੋਈ ਚੀਜ਼ ਨਹੀਂ ਦਿੱਤੀ, ਖੇਤੀ ਦਾ ਮੁਆਵਜ਼ਾ ਕਿੱਥੋਂ ਮਿਲਣਾ ਸੀ ਸਾਨੂੰ? ਵੇਖਦੇ ਹਾਂ ਇਸ ਵਾਰ ਇਹਨਾਂ ਦੇ ਹਾਲਾਤ ਸਰਕਾਰ ਬਾਂਹ ਫੜਦੀ ਆ ਕਿ ਫਿਰ ਵਾਅਦੇ ਹੀ ਰਹਿੰਦੇ ਆ, ਜਿਹੜੇ ਵਾਅਦੇ ਅਜੇ ਤੱਕ ਵਫਾ ਨਹੀਂ ਹੋਏ।